ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬਾਘਾ ਪੁਰਾਣੇ ਦੀ ਇੱਕ ਕਹਾਣੀ ਹੈ। ਉਹ ਸੇਠ ਬਠਿੰਡੇ ਥਾਂ ਦੇਖਣ ਗਿਆ। ਜਦੋਂ ਬਠਿੰਡੇ ਥਾਂ ਦੇਖਣ ਗਿਆ ਤਾਂ ਐਤਵਾਰ ਦਾ ਦਿਨ।
ਹਾਂ।
ਤੇ ਉਸ ਲਾਲੀ ਕੱਲੀ ਘਰੇ। ਤੇ ਉਹ ਮੰਜੇ ਨੂੰ ਹੱਥ ਪਾ ਲਿਆ, ਹੱਥ ਪਾ ਲਿਆ ਮੰਜੇ ਨੂੰ ਤੇ ਡਾਹਵੇ ਹੈ ਨਾ। ਉਹ ਸੇਠ ਨੇ ਕਿਹਾ, ਸਰਦਾਰਨੀ, ਵੀ ਜਾਂ ਤਾਂ ਇਹਨੂੰ ਡਾਹ ਲਾ ਤੇ ਨਹੀਂ ਤੂੰ ਮੈਨੂੰ ਜਵਾਬ ਦੇ, ਮੈਂ ਜਾਵਾਂ।
ਹਾਂ।
ਹੱਥ ਮੰਜੇ ਨੂੰ ਪਾਇਆ, ਕੀ ਕਹਿੰਦੀ ਐ ਉਹ ਹੰਕਾਰ ਦੇ ਵਿੱਚ? ਕਹਿੰਦੀ, ਸੇਠ ਜੀ, ਜੇ ਸਾਡਾ ਮਤਲਬ ਹੱਲ ਕਰੋਗੇ, ਫਿਰ ਤਾਂ ਮੈਂ ਡਾਹੁਣੀ ਆ, ਨਹੀਂ ਡਾਹੁਣ ਦਾ ਫਾਇਦਾ ਨਹੀਂ।
ਹਾਂ। ਅੱਛਾ।
ਉਦੋਂ ਚਾਂਦੀ ਦੇ ਰੁਪਈਏ ਹੁੰਦੇ ਸੀ।
ਹਾਂ।
ਉਹ ਕਹਿੰਦਾ ਸੀ, ਕੀ ਤੁਹਾਡਾ ਮਤਲਬ ਆ, ਕੀ ਮੰਗ ਆ ਤੁਹਾਡੀ? ਕਹਿੰਦੀ ਆ, ਸਾਡੀ ਉਖਲੀ ਦੀਂਹਦੀ ਆ ਕਿੱਡੀ ਆ? ਕਹਿੰਦਾ, ਹਾਂ। ਕਹਿੰਦੀ, ਚਾਂਦੀ ਦੇ ਰੁਪਈਆਂ ਨਾਲ ਭਰਾਉਣੀ ਆ।
ਓਹੋ।
ਹਾਂ ਜੀ, ਜੇ ਤੈਨੂੰ ਮਨਜ਼ੂਰ ਆ ਤਾਂ ਗੱਲ ਕਰ ਮੁੰਡੇ ਦੇ, ਨਹੀਂ ਤਾਂ ਲੋੜ ਨਹੀਂ।
ਅੱਛਾ।
ਉਹ ਕਹਿੰਦਾ, ਫਿਰ ਵੇਖੋ ਧੀਆਂ ਆਇਆਂ ਨੂੰ ਕਿੱਡਾ ਦੁੱਖ ਆ। ਕਹਿੰਦਾ, ਮੇਰਾ ਮਨ ਕੀ ਕਵੇ, ਵੀ ਕਹਿੰਦੇ ਕਹਾਉਂਦੀ ਆ ਨਾ, ਧੀਆਂ ਨੇ ਧੌਣ ਨਵਾਈ ਆ, ਨਹੀਂ ਨਵਾਈ ਨਹੀਂ ਕਿਸੇ ਨੇ ਅੱਜ ਤਾਈਂ ਮੂਹਰੇ।
ਹਾਂ।
ਉਹ ਕਹਿੰਦਾ, ਮੇਰਾ ਚਿੱਤ ਕਰੇ ਮੈਂ ਖੂਹ ਖਾਤੇ ਪੈ ਜਾਂ। ਵੀ ਧੀਆਂ ਆਇਆਂ ਨੂੰ ਇਹੋ ਜਿਹੇ ਦੁੱਖ ਜਰਨੇ ਪੈਂਦੇ ਆ ਲੋਕੋ।
ਹਾਂ।
ਆ ਕੇ ਮਹਾਰਾਜ ਨੂੰ ਤੇ ਮਰਜ਼ੀ ਦੇ ਨਾਲ ਨਾ ਬਠਿੰਡੇ ਸਟੇਸ਼ਨ ਦੇ ਉੱਤੇ ਬਹਿ ਗਿਆ ਆ ਕੇ। ਹਾਂਜੀ, ਜਦੋਂ ਆ ਕੇ ਬਹਿ ਗਿਆ, 2 ਕੁ ਦਾ ਟਾਈਮ, ਇੱਕ ਨਾ ਬੱਚਾ ਮਹਾਜਨਾਂ ਦਾ ਕੁਲੀ ਦਾ ਕੰਮ ਕਰੇ।
ਅੱਛਾ।
ਹਾਂ, ਜਦੋਂ ਭਾਵੀ ਪੈਂਦੀ ਹੈ, ਉਹ ਕੁਲੀ ਦਾ ਕੰਮ ਕਰੇ ਤੇ ਉਹ ਸੇਠ ਨੇ ਦੇਖਿਆ ਵੀ ਮੁੰਡੇ ਤੇ ਸ਼ਕਲ ਬਹੁਤ ਹੈ।
ਅੱਛਾ।
ਵੀ ਇਹਨੂੰ ਪੁੱਛੀਏ ਤਾਂ ਸਹੀ।
ਹਾਂ।
ਹਾਂਜੀ।
ਹਾਂ।
ਉਹ ਜਦੋਂ 2 ਵਜੇ ਭਾਰ ਭੂਰ ਢੋ ਕੇ ਤੇ ਉਹ ਬਹਿ ਗਿਆ।
ਹਾਂ।
ਉਹਨੇ ਫਿਰ ਸੇਠ ਉਹਨੂੰ ਪੁੱਛਦਾ, ਕਾਕਾ, ਕਹਿੰਦਾ, ਹਾਂ ਜੀ।
ਹਾਂ।
ਕਿਹੜਾ ਪਿੰਡ ਆ?
ਹਾਂ।
ਕਹਿੰਦਾ ਜੀ ਆਹ ਹੀ ਹੈ।
ਅੱਛਾ।
ਤੇ ਤੁਸੀਂ ਇਹ ਕੰਮ ਤੈਨੂੰ ਕਿਉਂ ਕਰਨਾ ਪਿਆ?
ਹਾਂ।
ਉਹ ਕਹਿੰਦਾ ਜੀ ਪਿਤਾ ਜੀ ਸੀ ਮੇਰੇ, ਉਹ ਬਿਮਾਰ ਰਹਿੰਦੇ ਸੀ।
ਹਾਂ।
ਤੇ ਸਾਡੇ ਚ ਪਰੋਖੋਂ ਪਈ ਨਹੀਂ, ਸਾਥੋਂ ਹੱਟੀ ਸੌਦਾ ਪਾਇਆ ਨਹੀਂ ਗਿਆ।
ਅੱਛਾ।
ਮੈਂ ਤੇ ਮੇਰੀ ਮਾਤਾ, ਇੱਕ ਪਤੀਲੀ ਆ, ਦੋ ਕੱਪ ਆ, ਤੇ ਅਸੀਂ ਆਹ ਟਾਈਮ ਪਾਸ ਕਰਦੇ ਪੀਣਾ ਕਰਦੀ ਆ, ਤੇ ਮੈਂ ਆਹ ਕੁਲੀ ਦਾ ਕੰਮ ਕਰਕੇ ਅਸੀਂ ਆਪਦਾ ਪਾਲਣ ਪੋਸ਼ਣ ਕਰਦੇ ਆਂ। ਤੇ ਜਗ੍ਹਾ, ਉਹ ਕਹਿੰਦਾ, ਕਾਕਾ ਜਗ੍ਹਾ? ਉਹ ਕਹਿੰਦਾ, ਜਗ੍ਹਾ ਹੈਗੀ ਆ ਜੀ ਕਨਾਲ।
ਹਾਂ।
ਸਾਡੇ ਪਰੋਖੋਂ ਹੀ ਨਹੀਂ ਪਾਉਣ ਦੀ ਸੀਗੀ। ਤੇ ਉਵੇਂ ਖੜੇ ਆ ਥੰਮਲੇ ਪੁਰਾਣੇ। ਉਹ ਕਹਿੰਦਾ, ਉਹਨੇ ਦੇਖਿਆ ਵੀ, ਕਹਿੰਦਾ, ਫਿਰ ਤੁਹਾਡਾ ਘਰ ਕਿੱਥੇ ਕੁ ਜੇ ਆ? ਉਹ ਕਹਿੰਦਾ ਜੀ ਆਹ ਮਹੱਲਾ ਨਾਲ ਹੀ ਹੈ। ਵੇਖੋ, ਜਾਣਾ ਅਗਲੇ ਦੇ ਘਰੇ ਬਹੁਤ ਔਖਾ ਹੁੰਦਾ। ਉਹਨੇ ਪਤਾ ਕੀ ਕਿਹਾ? ਉਹ ਕਹਿੰਦਾ, ਕਾਕਾ ਮੇਰਾ ਸਿਰ ਦੁਖਦਾ, ਵੇਲੇ ਚੰਗੇ ਸੀ ਅੱਗੇ। ਕਹਿੰਦਾ, ਮੇਰਾ ਸਿਰ ਦੁਖਦਾ, ਮੈਂ ਨਾ ਬਿੰਦ ਕੁ ਮੁੜਕਾ ਲੈਣਾ, ਤੇ ਤੁਹਾਡਾ ਘਰ ਕਿੱਥੇ ਕੁ ਜੇ, ਗੋਲੀ ਲੈ ਕੇ ਤੇ ਮੈਂ ਘੁੱਟ ਚਾਹ ਪੀਣੀ ਹੈ। ਉਹ ਕਹਿੰਦਾ ਵੀ ਚੱਲ ਵੜ, ਵੇਲੇ ਚੰਗੇ ਸੀ। ਉਹ ਮੁੰਡਾ ਲੈ ਗਿਆ ਤੇ ਅੱਗੇ ਮਾਤਾ ਉਹਦੀ ਫਿਰਦੀ ਆ ਤੇ ਉਹਨੇ ਪਤੀਲੀ ਚੱਕੀ, ਚਾਹ ਪਾਣੀ ਬਣਾਇਆ ਤੇ ਉਹਨੇ ਸੇਠ ਨੇ ਦੇਖ ਲਿਆ ਕਿ ਉਹ ਤੱਕ ਦੇਖਿਆ ਥੰਮਲੇ ਖੜੇ ਆਏ। ਹੈਂ? ਉਹਨੇ ਕਿਹਾ ਵੀ ਜਗ੍ਹਾ ਤਾਂ ਹੈਗੀ ਆ।
ਹਾਂ, ਜਗ੍ਹਾ ਤਾਂ ਹੈਗੀ।
ਹਾਂ।
ਉਹ ਜਦੋਂ ਵੇਖ ਵੂਖ ਕੇ ਕਹਿੰਦਾ, ਦੇਖ ਲਿਆ ਵੀ ਜਗ੍ਹਾ ਹੈਗੀ, ਤਾਂ ਉਹ ਪਤਾ ਫਿਰ ਕੀ ਕਹਿੰਦਾ ਮਦਾਲੀ ਨੂੰ? ਕਹਿੰਦਾ, "ਸਰਦਾਰਨੀ।" ਕਹਿੰਦੀ, "ਹਾਂ ਜੀ।" ਕਹਿੰਦਾ, "ਜੇ ਮੈਂ ਤੇਰੇ ਮੁੰਡੇ ਨੂੰ ਰਿਸ਼ਤਾ ਕਰਾਂ, ਲੈ ਲੇਂਗੀ?" ਉਹ ਕਹਿੰਦੀ, "ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰ, ਸੇਠ ਸਾਹਿਬ ਜੀ, ਸਾਡੇ ਤਾਂ ਮੰਗਤਾ ਵੀ ਨਹੀਂ ਕੋਈ ਵੜਦਾ। ਆਹ ਦੋ ਕੱਪ ਐ ਤੇ ਪਤੀਲੀ ਪਈ ਐ, ਇਹ ਕੁਲੀ ਦਾ ਕੰਮ ਕਰਦਾ ਤੇ ਮੈਂ ਕੱਤਣਾ ਪੀਹਣਾ ਕਰਦੀ ਆਂ, ਸਾਡੇ ਤਾਂ ਕੋਈ ਮੰਗਤਾ ਨਹੀਂ ਵੜਦਾ। ਅਗਰ ਹੁਣ ਧੀਰਜ ਵੀ ਬਣਾਉਣਾ ਬਹੁਤ ਔਖਾ ਹੁੰਦਾ, ਪਿਆਰੀ ਸਾਧ ਸੰਗਤ ਜੀ। ਉਹ ਕਹਿੰਦਾ, "ਮੈਂ ਕਿਹੜਾ ਥੋਤੋਂ ਕੁਝ ਮੰਗਦਾ? ਜੇ ਤਾਂ ਮੈਂ ਮੰਗਦਾ ਤਾਂ ਦੱਸੋ।" ਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਜ਼ਿਆਦੇ ਡਾਉਣ ਜਿਹੇ ਆ ਤੇ ਇਹਨਾਂ ਨੇ ਆਉਣੀ। ਉਹ ਕਹਿੰਦਾ, "ਕਾਕਾ ਇਉਂ ਕਰ, ਆਹ ਚੱਕ 5 ਰੁਪਈਏ, ਜਾ ਉੱਥੋਂ ਪਤਾਸੇ ਲਿਆ।" ਮੁੰਡੇ ਨੂੰ 5 ਰੁਪਈਏ ਦੇ ਤੇ ਕੋਲੋਂ ਤੇ ਉਹਨੇ ਪਤਾਸੇ ਲਿਆਂਦੇ। ਕਹਿੰਦਾ, "ਸਰਦਾਰਨੀ।" ਕਹਿੰਦੀ, "ਹਾਂ।" ਕਹਿੰਦਾ, "ਇਉਂ ਕਰ, ਹੁਣ ਪੁਰਾਣਾ ਹੀ ਲੀੜਾ ਕੋਈ ਖਿੱਚ ਲਾ ਤਾਰ
ਛੇਤੀ ਛੇਤੀ ਨਿਬੇੜੀਂ ਭੁਰਾ ਕੇ ਵਾਰੀ ਸਾਰਿਆਂ ਦੀ ਆਉਣੀ ਆ।
ਅੱਛਾ।
ਕਹਿੰਦਾ, ਤਾਰ ਤੇ ਨਾ, ਤਾਰ ਤੋਂ ਆਹ ਪੁਰਾਣਾ ਲੀੜਾ ਹੀ ਖਿੱਚ ਲਾ। ਉਹਨੇ ਤੌਲੀਆ ਜਿਹਾ ਹੀ ਪੁਰਾਣਾ ਖਿੱਚ ਲਿਆ, ਮੁੰਡੇ ਦੇ ਮੋਢੇ ਤੇ ਧਰਤਾ ਤੇ ਉਹਨੇ ਪਤਾਸੇ ਪਾ ਕੇ ਤੇ ਇੱਕ ਮੁੰਡੇ ਦੇ ਮੂੰਹ 'ਚ ਸੁਟਾ ਤਾ ਤੇ 100 ਰੁਪਈਆ ਪਾ ਤਾ। 10 ਪਾ ਤੇ ਉਹਨੇ, ਉਹਦੀ ਮਾਂ ਨੇ। ਕਹਿੰਦਾ, "ਲੈ ਸਰਦਾਰਨੀ।" ਕਹਿੰਦੀ, "ਹਾਂ ਜੀ।" ਕਹਿੰਦਾ, "ਮੈਂ ਦੂਜੇ ਐਤਵਾਰ ਆਊਂ ਹੁਣ।" ਹਾਂਜੀ। ਅੱਛਾ, ਦੂਜੇ ਐਤਵਾਰ ਜਦੋਂ ਗਿਆ ਤੇ ਜਾ ਕੇ 2 ਲੱਖ ਰੁਪਈਆ ਉਹਨਾਂ ਦੇ ਪੈਰਾਂ 'ਚ ਸਿੱਟਤਾ। ਕਹਿੰਦਾ, "ਕਾਕਾ, ਆਹ ਘਰ ਪਾ ਲਾ, ਵਿਆਹ ਦੇ ਮੈਂ ਫੇਰ ਦੇ ਕੇ ਜਾਊਂ।" ਉਹ ਕਹਿੰਦਾ, ਉਖਲੀ ਭਰਨੀ ਤਾਂ ਇਹ ਤਾਂ ਭਰੋ, ਕੁੜੀ ਨੂੰ ਤਾਂ ਨਹੀਂ ਮਾਰਨੀ।
ਠੀਕ ਹੈ, ਠੀਕ ਹੈ।
ਹੈਂ ਜੀ? ਉਹ ਕਹਿੰਦਾ, ਉਹਨੇ ਚੱਕ ਲਏ, ਚੱਕ ਕੇ ਤੇ ਉਹਨੇ ਮਕਾਨ ਪਾਉਣਾ ਸ਼ੁਰੂ ਕਰਤਾ। ਜਦੋਂ ਸ਼ੁਰੂ ਕਰਤਾ, ਨਿਕਲ ਗਏ 4-5 ਦਿਨ, ਸਾਰਾ ਮਕਾਨ ਪਾ ਲਿਆ, ਸਿਰੇ ਤੱਕ ਥੰਮਲਾ ਰਵੇ। ਉਹ ਮੁੰਡੇ ਹਾਣੀ ਕਹਿੰਦੇ, "ਯਾਰ, ਇੱਥੇ ਟੀਨਾਂ ਪਾ ਦਿਆਂਗੇ, ਦੋ ਹਲਵਾਈ ਲੱਗੂਗਾ, ਇਹ ਵੀ ਚੱਕ ਦੇ।" ਜਦੋਂ ਉਹ ਚੱਕਣ ਲੱਗੇ, ਪਿਆਰੀ ਸਾਧ ਸੰਗਤ ਜੀ, ਤਾਂ ਉਹਦੇ ਥੱਲਿਓਂ ਨੀਵਾਂ ਕਰਦੇ ਤੇ ਗਾਗਰ ਨਿਕਲੀ।
ਅੱਛਾ ਜੀ।
ਮੋਹਰਾਂ ਦੀ ਭਰੀ। ਤੇ ਉਹ ਬੁੜ੍ਹੀ ਨੂੰ ਪਤਾ ਲੱਗ ਗਿਆ। ਕਹਿੰਦੇ, "ਮਾਤਾ, ਅਖੇ ਆਹ ਤੌੜਾ ਨਿਕਲਿਆ।" ਉਹ ਕਹਿੰਦੀ, "ਇਹ ਕਰੋ, ਆਹ ਚੱਕੋ 4 ਰੁਪਈਏ, ਤੁਸੀਂ ਚਾਹ ਪੀ ਆਓ।" ਉਹ ਪੱਲੇਦਾਰ ਚਾਹ ਪੀਣ ਕਰਤੇ ਜਿਹੜੇ ਮਜ਼ਦੂਰ ਲੱਗੇ ਸੀ, ਤੇ ਮੁੰਡੇ ਨੂੰ ਕਹਿੰਦੀ, "ਆ ਜਾ ਹੁਣ।" ਉਹਨੇ ਜਿਉਂ ਪਾਇਆ ਦੁਪੱਟਾ ਤੇ ਅੰਦਰ ਲੈ ਗਏ। ਮੋਹਰਾਂ ਜੋ ਦੇਖੀਆਂ, ਹੀਰੇ ਜਵਾਹਰ ਮੋਹਰ ਮੋਤੀ ਵਿੱਚ। ਅੱਛਾ। ਤਾਂ ਜਦੋਂ ਦੂਜਾ ਬਈ ਐਤਵਾਰ ਹੋਇਆ, ਪਿਆਰੀ ਸਾਧ ਸੰਗਤ ਜੀ, ਉਹ ਸੇਠ ਨੇ ਦੇਣ ਆਇਆ ਰੁਪਈਏ ਵਿਆਹ ਦੇ। ਤੇ ਉਹ ਕਹਿੰਦਾ, "ਕਾਕਾ, ਆਹ ਵਿਆਹ ਦੇ ਰੁਪਈਏ ਫੜ।" ਉਹ ਕਹਿਣ ਲੱਗਾ, ਕਹਿੰਦਾ, "ਡੈਡੀ, ਰੁਪਈਆ ਸਾਡੇ ਕੋਲ ਅੱਗੇ ਹੀ ਬਹੁਤ ਆ।" ਕਹਿੰਦਾ, "ਕਿੱਥੋਂ ਆ ਗਏ ਓਏ?" ਕਹਿੰਦੇ, "ਆ ਜਾ ਤੈਨੂੰ ਦਿਖਾ।" ਉਹਨੂੰ ਪਤਾ ਵੀ ਇਹਨੇ ਸਾਨੂੰ ਸਾਰਾ ਭੇਤ ਦੇ ਤਾ। ਜੋ ਦਿਖਾਇਆ, ਉਹ ਹੀਰੇ ਜਵਾਹਰ ਮੋਤੀ, ਹੈਂ, ਤੇ ਭਾਈ ਮੁੜ ਗਿਆ, ਮੁੜ ਗਿਆ, ਵਿਆਹ ਕਰਤਾ। ਜਦੋਂ ਵਿਆਹ ਕਰਤਾ ਤਾਂ ਕੁੜੀ ਉੱਥੇ ਵਿਆਹੀ ਜਾਂਦੀ ਆ। ਉਹ ਬੁੜ੍ਹੀ ਨੇ ਉੱਤਰ ਨਹੀਂ ਦਿੱਤੀ, ਪਹਿਲਾਂ ਪੈਰਾਂ ਨੂੰ ਡਿੱਗ ਪਈ। ਪੈਰੀਂ ਹੱਥ ਲਾਵੇ ਕੁੜੀ ਦੇ, ਕਹਿੰਦੀ, "ਨਾ, ਜੇ ਤੂੰ ਆਉਣਾ ਸੀ ਤਾਂ ਸਾਡੇ ਆਉਣਾ ਸੀ, ਸਾਨੂੰ ਕਿਹਨੇ ਪੁੱਛਣਾ ਸੀ?" ਤੇ ਜਿਹੜਾ ਉਖਲੀ ਭਰਾਉਣਾ ਉਹਨੇ ਮਾਰ ਦੇਣੀ ਸੀ। ਤੇ ਉਹ ਕੁੜੀ ਹੁਣ ਤੱਕ ਪੁੱਤ ਪੜੋਤੇ ਵਾਲੀ ਉਹ ਬੁੜ੍ਹੀ ਹੈਗੀ ਆ ਹਜੇ। ਇਹ ਜੀ ਬਾਘਲ ਦੀ ਘਟਨਾ। ਵਾਹਿਗੁਰੂ ਜੀ ਕਾ ਖਾਲਸਾ,
ਆਹੀ ਤਾਂ ਆਪਾਂ ਚੀਜ਼ ਗਿਣਦੇ ਆ ਵੀ ਗਾਂਹ ਕਦੇ ਵਾਸਤੇ ਜਿਹੜੀ ਆਪਾਂ ਤੁਹਾਨੂੰ ਸੁਣਾਈ ਆ ਗੱਲ ਭਲਵਾਨ ਕੇ ਵਾਲੀ, ਉਹ ਗੱਲ ਇਸੇ ਕਰਕੇ ਸੱਚੀ ਹੋਈ।
ਹਾਂ, ਹਾਂ, ਹਾਂ। ਹਾਂ, ਹਾਂ।
ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ, ਫੇਰ ਉਹਨੂੰ ਗੱਲ ਨੂੰ ਪਰਤਿਆਉਂਦੇ ਵੀ ਹੁੰਦੇ ਸੀਗੇ।
ਪਰਤਿਆਉਂਦੇ ਸੀ।
ਹਾਂ, ਵੀ ਇੱਕ ਘਰੇ, ਇੱਕ ਗਰੀਬ ਘਰੇ ਕੁੜੀ ਵਿਆਹਤੀ, ਇੱਕ ਤਕੜੇ ਵਿਆਹਤੀ। ਤਕੜਿਆਂ ਨੇ ਕਦਰ ਨਹੀਂ ਕਰੀ ਤੇ ਮਾੜਿਆਂ ਨੂੰ ਐ ਹੁੰਦਾ ਵੀ ਯਾਰ ਗਰੀਬ ਜਿਹੜਾ ਬੰਦਾ ਭੋਰਾ, ਉਹਨੂੰ ਐ ਹੁੰਦਾ ਵੀ ਤਕੜਾ ਬੰਦਾ ਯਾਰ ਮੈਂ ਕਿੱਥੇ ਬਹਾਵਾਂ।
ਕਿੱਥੇ ਬਹਾਵਾਂ।
ਸਮਝਿਆ ਮੇਰੀ ਗੱਲ? ਹਾਂ, ਜਿਵੇਂ ਹੁਣ ਤਕੜੇ ਆਪਾਂ ਵੀ ਇੱਥੇ ਹੁਣ ਆਪਾਂ ਦੇਣੇ ਹੀ ਆਮ ਆਪਣੇ ਨੂੰ ਵੀ ਵਾਪਰਦੀ ਆ। ਜਦੋਂ ਆਪਾਂ ਕਿਸੇ ਤਕੜੇ ਘਰੇ ਜਾਂਦੇ ਉਹਨੂੰ ਤਾਂ ਐ ਹੁੰਦਾ ਯਾਰ ਬਹਿ ਜਾਣਗੇ ਕੋਈ ਨਹੀਂ ਕਿੱਥੇ ਆ। ਤੇ ਜਿਹੜਾ ਮਾੜਾ ਇਹਦੇ ਆਪਾਂ ਜਦੋਂ ਘਰੇ ਜਾਂਦੇ ਉਹਨੂੰ ਐ ਹੁੰਦਾ ਯਾਰ ਕਿਵੇਂ ਚਾਹ ਦੇ ਨਾਲ ਇਹਨੂੰ ਕੀ ਦੇਵਾਂ ਯਾਰ।
ਹਾਂ।
ਉਹਨਾਂ ਨੂੰ ਉਹ ਭੁੱਲ ਹੀ ਜਾਂਦੇ ਆ ਵਿਚਾਰੇ।
ਹਾਂ।
ਭੱਜੇ ਫਿਰਦੇ ਵੀ ਕਿੱਥੇ ਬਹਾਈਏ ਆਪਾਂ।
ਕਿਹੜਾ ਲੀੜਾ ਦੇ ਥੱਲੇ ਵਿਛਾਈਏ।
ਹਾਂ, ਥੱਲੇ ਕਿਹੜਾ ਲੀੜਾ ਵਿਛਾਈਏ। ਜਿਵੇਂ ਹੁਣ ਰਾਮਚੰਦਰ ਮਹਾਰਾਜ ਗਏ ਤੇ ਉਹ ਭੀਲਣੀ ਦੇ ਘਰੇ ਗਏ ਤੇ ਭੀਲਣੀ ਦੇ ਲੋ ਜੂਠੇ ਬੇਰ ਕਰ ਕਰ ਸਿੱਟੇ, ਉਹ ਪਿਆਰ 'ਚ ਹੀ ਸਿੱਟੀ ਗਈ।
ਸਿੱਟੀ ਗਈ, ਹਾਂ।
ਕਿਉਂਕਿ ਗਰੀਬ ਸੀਗੀ ਤੇ ਮਹਾਰਾਜ ਨੂੰ ਪਤਾ ਸੀ ਵੀ ਗਰੀਬ ਆ, ਗਰੀਬਣੀ ਆ ਇਹ।
ਉਹ ਪ੍ਰੇਮ 'ਚ ਬੱਝੇ ਸੀ।
ਹਾਂ, ਪ੍ਰੇਮ 'ਚ ਬੱਝੇ, ਉਹਨਾਂ ਨੇ ਖਾ ਲਏ। ਤੇ ਕਹਿਣ ਦਾ ਭਾਵ ਵੀ ਇਹ ਜਿਹੜਾ ਬੰਦਾ ਹੁੰਦਾ ਨਾ ਪਿਆਰ, ਜਿਹਨੂੰ ਪਿਆਰ ਆ ਆਪਾਂ ਨੂੰ, ਉਹ ਆਪਾਂ ਗਰੀਬ ਨਾਲ ਵੀ ਬੰਦਾ ਪਿਆਰ ਕਰੂ। ਤੇ ਜਿਹੜਾ ਨਿਰਦਈ ਹੁੰਦਾ ਯਾਰ, ਉਹਨੇ ਤਾਂ ਮਾੜੇ ਨੂੰ ਨਿੰਦਿਆ ਹੀ ਜਾਣਾ ਬੈਠੇ ਨੇ।
ਲਛਮਣ ਨੇ ਸਿੱਟ ਤੇ ਸੀ, ਉਹਨੂੰ ਫਿਰ ਮੋਰਚਾ ਆਈ।
ਹਾਂ, ਤੇ ਉਹਨੂੰ ਮੂਰਛਾ ਆਈ ਤੇ ਲਛਮਣ ਨੇ ਖਾਧੇ ਨਹੀਂ ਸੀ। ਇਹ ਕਹਿਣ ਦਾ ਭਾਵ ਇਹ ਹੁੰਦਾ ਵੀ ਤਕੜਾ ਤੇ ਮਾੜੇ 'ਚ ਵਿੱਚ ਵਿਤਕਰੇ ਹੈਗੇ ਆ, ਅੱਜ ਵੀ ਹੈਗੇ ਆ।
ਅਜੇ ਵੀ ਹੈਗੇ।
ਹਾਂ। ਅੱਗੇ ਜਾਣੀ ਜਿਹੜੇ ਬਜ਼ੁਰਗ ਸੀ ਨਾ ਆਪਣੇ ਪਹਿਲਾਂ ਬੁੜੇ ਦੇ, ਪਹਿਲਾਂ ਆਪਣੇ ਆਮ ਤਾਂ ਰਾਜਿਆਂ ਨੂੰ ਪਤਾ ਹੁੰਦਾ ਸੀ, ਕਿਉਂਕਿ ਉਹ ਲਾਗ ਲੈ ਕੇ ਉਹਨਾਂ ਨੇ ਜਾਣਾ ਤੇ ਫਿਰ ਕੁੜੀ ਨੂੰ ਲੈਣ ਵੀ ਉਹਨਾਂ ਨੇ ਜਾਣਾ।
ਹਾਂ, ਹਾਂ।
ਤੇ ਇੱਕ ਦੂਜੇ ਦੇ ਫਿਰ ਆਪਾਂ ਜਿਹੜੇ ਹੁਣ ਨੈਣ ਆਉਂਦੀ ਸੀ ਆਪਣੇ ਨਾਲ, ਪਹਿਲਾਂ ਆਪਣੀਆਂ ਕੁੜੀਆਂ ਨਾਲ ਆਉਂਦੀਆਂ ਨੇ ਕਿ ਨੈਣਾਂ, ਉਹ ਇਹਨਾਂ ਦਾ ਮਤਲਬ ਉਹਨਾਂ ਦਾ ਐ ਹੁੰਦਾ ਸੀ, ਉਹਨੇ ਸੱਸ ਨੂੰ ਤੇ ਜਿਹੜੀਆਂ ਉਹਦੀਆਂ ਨਣਾਨਾਂ ਹੁੰਦੀਆਂ ਸੀ, ਉਹਨਾਂ ਨੂੰ ਉਹ ਜਿਹੜੀ ਹੁੰਦੀ ਸੀ ਨਾ ਆਪਣੀ ਨੈਣ, ਉਹ ਸਾਰਾ ਜੋਹ ਜਾਂਦੀ ਸੀ ਆ ਕੇ ਵੀ ਇਹ ਸਾਡੀ ਕੁੜੀ ਦੀ ਇੱਥੇ ਕਦਰ ਹੋਊ ਕਿ ਨਹੀਂ ਹੋਊਗੀ।
ਪੰਜ ਪੰਜ ਵਰ੍ਹੇ ਮਕਲਾਵਾ।
ਸਮਝੇ ਨਾ ਗੱਲ? ਹਾਂ, ਕਿਉਂਕਿ ਆਪਣੀ ਬੋਲੀ 'ਚੋਂ ਹੀ ਆਪਾਂ ਨੂੰ ਪਤਾ ਲੱਗ ਜਾਣਾ।
ਬਾਕੀ ਨਹੀਂ ਤੇ ਸੀ ਨਾ, ਉਹ ਕੁੜੀ ਨਿਆਣੀ ਵੀ ਹੁੰਦੀ, 5-5 ਵਰ੍ਹੇ ਮਕਲਾਵਾ ਨਹੀਂ ਸੀ ਦਿੰਦੇ।
ਮਕਲਾਵਾ ਨਹੀਂ ਸੀ ਦਿੰਦੇ ਵਿਆਹ ਯਾਰ, 2-2 ਸਾਲ, 3-3 ਸਾਲ ਯਾਰ ਬੰਦਾ 5-5 ਸਾਲ ਮੰਗਿਆ ਰਹਿੰਦਾ ਸੀ।
5-5 ਸਾਲ ਬੈਠੋ ਤੇ ਉਹਨਾਂ ਨੂੰ ਪਤਾ ਨਹੀਂ ਕੋਈ ਨੈਣ ਨੂੰ ਤਾਂ ਨਾਲ ਘੱਲਦੇ ਹੁੰਦੇ ਸੀ।
ਹਾਂ, ਤੇ ਆਮ ਯਾਰ ਆਪਣੇ ਕਿੰਨੇ ਯਾਰ ਚਾਅ ਨਾਲ ਮੁੰਡਿਆਂ ਨੇ ਆਉਣਾ, ਕਹਿਣਾ ਦੋ ਮੁੰਡਿਆਂ ਨੇ ਨਾਲ ਜਾਣਾ। ਉਹਨਾਂ ਨੂੰ ਆਪਾਂ ਵਿਚਾਰਿਆਂ ਨੂੰ ਬਹਾਉਣਾ, ਬੈਠ ਕੇ ਚਾਹ ਪਾਣੀ ਪਿਆਉਣਾ, ਕਹਿਣਾ ਓਏ ਆਹ ਦੋ ਬੰਦੇ ਰੱਖਿਓ ਉਹਨਾਂ ਨੂੰ ਨਾਲ ਯਾਰ, ਉੱਥੇ ਗੇੜਾ ਗੂੜਾ ਦਵਾ ਲਿਓ ਖੇਤ ਖੂਤ ਜਾ ਕੇ।
ਇਹ ਕੁੜੀ ਦੀ ਜਾਨ ਆਏ ਆ।
ਹਾਂ, ਵੀ ਇਹ ਕੁੜੀ ਦੇ ਜਾਨ ਆਏ ਆ, ਆਉਂਦੇ ਸੀ।
ਹਾਂ।
ਫਿਰ ਮਗਰ ਭਰਾ ਨੇ ਆਉਣਾ ਲੈ ਕੇ, ਕੀ ਉਹ ਆਉਂਦੇ ਸੀ, ਮਿੱਠਾ ਜਿਹਾ ਕੁਛ ਲੈ ਕੇ ਆਉਂਦੇ ਹੁੰਦੇ ਸੀ।
ਅਗਲੇ ਦਿਨ ਫਿਰ ਦੂਜਾ।
ਅਗਲੇ ਦਿਨ ਭਰਾ ਨੇ ਆਉਣਾ ਤੇ ਕੁੜੀ ਨੇ ਭੱਜ ਕੇ ਗਲ ਲੱਗ ਕੇ ਰੋਣਾ ਉਹਦੇ।
ਹਾਂ।
ਤੇ ਯਾਰ ਉਹ ਕਿੰਨੇ ਸਗਨ ਚੰਗੇ ਸੀ, ਹਨਾ?
ਹਾਂ।
ਹਾਂ, ਤੇ ਆਪਾਂ ਵੀ ਯਾਰ ਜਾਣਾ, ਜੇ ਆਪਾਂ ਦੂਜੇ ਦਿਨ ਗੱਡੀ ਦੇ ਵਿੱਚ ਫੇਰ ਮਕਲਾਵਾ ਕਹਿਣ ਲੈਣ ਜਾਣਾ ਵਾ, ਦੂਜੇ ਦਿਨ ਕਿ ਤੀਜੇ ਦਿਨ ਜਾਂਦੇ ਹੁੰਦੇ ਸੀ।
ਹਾਂ, ਤੀਜੇ ਦਿਨ।
ਤੀਜੇ ਦਿਨ ਜਾਂਦੇ ਹੁੰਦੇ ਸੀ।
ਰਹਿੰਦੇ ਸੀ ਉੱਥੇ 2 ਦਿਨ।
ਹਾਂ, 2 ਦਿਨ ਤੇ ਰਹਿ, ਫੇਰ ਆਉਣਾ ਲੈ ਕੇ। ਪਹਿਲਾਂ ਤਾਂ ਊਂ ਰਾਸ ਹੁੰਦੇ, ਚੱਲ ਹੁਣ ਵੀ ਆਪਣੇ, ਮੇਰੇ ਵੇਲੇ ਤਾਂ ਗੱਡੀ ਵੀ ਆ ਗਈ ਸੀ। 25 ਸੰਨ ਦੇ ਵਿੱਚ, 77 78 ਦੇ ਵਿੱਚ ਗੱਡੀਆਂ ਨਹੀਂ ਸੀ ਹੈ। ਉਦੋਂ ਆਪਣੇ ਟਰਾਲੀਆਂ ਸੀ ਤੇ ਜਾਂ ਆਮ ਰਥ ਜੇ ਸੀਗੇ।
ਹਾਂ, ਰਥ ਸੀ, ਰਥ।
ਰਥ ਸੀ। ਫਿਰ ਉਦੋਂ ਬਾਅਦ 80 ਕੁ ਦੇ ਵਿੱਚ ਗੱਡੀਆਂ ਆਉਣ ਲੱਗ ਗਈਆਂ, ਮਾਸਟਰਾਂ ਦੀਆਂ ਆਉਂਦੀਆਂ ਸੀ।
ਹਾਂ,
ਹਾਂ, ਮਾਸਟਰ ਜੀ। ਤੇ ਪਹਿਲੀਆਂ 'ਚ ਹੁੰਦੀ ਸੀ ਬੱਸ ਜੀ ਇੱਕ ਪੌਣੀ ਜਿਹੀ।
ਆਹੋ।
ਉਹ ਮੂੰਹ ਜਿਹਾ ਮੂੰਹ ਨੂੰ ਹੁੰਦਾ ਸੀ।
ਆਹੋ।
ਉਹ ਹੁੰਦੀ ਸੀ, ਉਹਦੇ ਤੇ ਜੰਨ ਜਾਂਦੀ ਹੁੰਦੀ ਸੀ ਆਮ। ਤੇ ਕੁੜੀ ਹਾਂ, ਜਿੱਥੇ ਕੁੜੀ ਨੂੰ ਬਹਾਉਂਦੇ ਹੁੰਦੇ ਸੀ, ਉਹਦੇ 'ਚ ਉਹਨਾਂ ਲੀੜਾ ਪਾ ਦੇਣਾ ਉਹਨੇ ਥਾਂ 'ਚ।
ਹਰੀਆਂ ਹੁੰਦੀਆਂ ਸੀ, ਹਰੀਆਂ। ਮੂਹਰਲੇ ਪਾਸੇ।
ਮੂਹਰੇ ਲੀੜਾ ਜਿਹਾ ਪਾ ਦਿੰਦੇ ਸੀ।
ਬਾਕੀ ਲੀੜਾ ਪਾਉਂਦੇ, ਜਿਹੜੀ ਕੁੜੀ ਸੀ ਨਾ, ਉਹ ਰਥ 'ਚ ਬਹਿੰਦੀ ਹੁੰਦੀ ਸੀ, ਜੰਨ ਹੁੰਦੀ ਸੀ।
ਹਾਂ, ਜਦੋਂ ਆਮ ਤਾਂ ਕੁੜੀਆਂ ਰਥ 'ਚ ਹੀ ਆਉਂਦੀਆਂ ਸੀ।
ਰਥ 'ਚ ਡੋਲੀ।
ਹਾਂ, ਜਨਾਨੀ ਬਹੂ ਰਥ 'ਚ ਹੀ ਆਉਂਦੀ ਹੁੰਦੀ ਸੀ। ਮੈਂ ਵੀ ਆਇਆ ਸਾਡੇ ਯਾਰ ਪਹਿਲੇ ਪਾਸੇ ਆਪਣੇ ਕੀ ਉਹਨਾਂ ਦੇ, ਉਹ ਸਾਡੇ ਅਸੀਂ ਵੀ ਸਾਕ ਕਰਾਇਆ ਸੀਗਾ, ਪਰ ਇਹ ਬਾਹਰ ਰਹਿੰਦੇ ਆ ਰੱਬ ਕੇ। ਤੇ ਉਹ ਉਦੋਂ ਮੈਂ ਰਥ ਦੇ ਵਿੱਚ ਆਇਆ ਮੈਂ ਨਾਲ ਇੱਥੇ। ਇੱਕ ਅਸੀਂ ਮੱਘਰ ਕੇ ਘਰੇ ਕਰਾਏ ਸਰਜੀਤ ਨੂੰ, ਮੱਘਰ ਕਿਆਂ ਨੂੰ ਆਇਆ। ਜਾਣੀ ਕਹਿਣ ਦਾ ਭਾਵ ਵੀ ਉਦੋਂ ਮੈਂ ਇਹ ਮੇਰੀਆਂ ਬਰਾਤਾਂ ਦੇਖੀਆਂ, ਦੋ ਦੋ ਦਿਨ ਰਹਿੰਦੀਆਂ ਹੁੰਦੀਆਂ ਸੀ।
ਹਾਂ, ਰਹਿੰਦੀਆਂ ਹੁੰਦੀਆਂ।
ਆਮ ਜਿਹਾ ਬਰਾਤ ਨੂੰ ਹੱਦ ਤੋਂ ਜਾ ਕੇ ਲੈ ਕੇ ਆਉਣਾ।
ਮੈਂ ਕਿਹਾ ਹਾਂ।
ਆਪਣੇ ਨਾ ਬਜ਼ੁਰਗ ਹੱਦ ਤੇ ਖੜ੍ਹੇ ਹੁੰਦੇ ਸੀ। ਉੱਥੇ ਬਰਾਤ ਨੇ ਆ ਜਾਣਾ, ਉੱਥੇ ਉੱਤਰ ਕੇ ਫਿਰ ਆਪਣੇ ਮੂਹਰੇ ਆਪਣੇ ਪੰਚਾਇਤ ਨੇ ਤੁਰੀ ਆਉਣਾ ਉੱਥੋਂ ਦੀ ਪਿੰਡ ਦੀ ਨੇ, ਮਗਰ ਮਗਰ ਬਰਾਤ ਨੇ ਤੁਰੇ ਜਾਣਾ।
ਦੇਖਿਆ ਜਾਂਦੇ, ਹਾਂ।
ਹਾਂ, ਤੇ ਧਰਮਸ਼ਾਲਾ 'ਚ ਲੈ ਜਾਣੇ।
ਲੈ ਜਾਣੇ, ਹਾਂ।
ਧਰਮਸ਼ਾਲਾ ਹੁੰਦੀਆਂ ਆਪਣੇ ਆਮ ਵੱਡੀਆਂ, ਹਰੇਕ ਦੇ ਪਿੰਡ 'ਚ ਧਰਮਸ਼ਾਲਾ ਹੁੰਦੀ ਗੁਆੜ 'ਚ। ਉੱਥੇ ਬਰਾਤ ਉੱਤਰਦੀ ਸੀ। ਫਿਰ ਉੱਥੇ ਮੰਜੇ ਡਾਹ ਦੇਣੇ, ਮੰਜਿਆਂ ਤੇ ਜਿਹੜਾ ਪ੍ਰਾਹੁਣਾ ਹੁੰਦਾ ਸੀ ਜਾਂ ਰਿਸ਼ਤੇਦਾਰ ਖਾਸ ਹੁੰਦੇ ਸੀ, ਉਹਨਾਂ ਦਾ ਦਰੀ ਤੇ ਉੱਤੇ ਵਿਛਾਈ ਤੇ ਸਿਰਹਾਣਾ।
ਚਿੱਟੀਆਂ ਚਾਦਰਾਂ।
ਹਾਂ, ਚਿੱਟੀਆਂ ਚਾਦਰਾਂ ਵਿਛਾ ਦੇਣੀਆਂ ਤੇ ਜਿਹੜੇ ਦੂਜੇ ਜਾਨੀ ਹੁੰਦੇ ਸੀ, ਉਹਨਾਂ ਵਾਸਤੇ ਆਏ ਮੰਜੇ।
ਮੰਜੇ ਵੀ ਆ ਕੇ ਬਿਸਤਰੇ ਨਾਲ ਵੀ ਲਿਆਂਦੇ ਰਹੇ ਆਪਾਂ।
ਕਈ ਆਮ ਜੰਨਾਂ ਦੇ ਵਿੱਚ ਆਪਾਂ ਬਿਸਤਰੇ ਨਾਲ ਲੈ ਕੇ ਜਾਂਦੇ ਹੁੰਦੇ ਸੀ।
ਜਾਂਦੇ ਰਹੇ ਟਰੰਕ।
ਦਿਨੇ ਉਹਦਾ ਇਕੱਠਾ ਕਰ ਦੇਣਾ, ਰਾਤ ਨੂੰ ਉੱਤੇ ਪੈ ਜਾਣਾ।
ਤਿੰਨ ਤਿੰਨ ਸੂਟ ਹੁੰਦੇ, ਟਰੰਕ ਲੈ ਕੇ ਜਾਣੇ ਜਾਨੀਆਂ ਨਾਲ।
ਹਾਂ, ਤੇ ਕਹਿਣਾ ਲੈ ਵੀ ਉਹ ਕਰੋ ਵੀ ਬਰਾਤ ਨੂੰ ਕਹਿਣ ਜਾਓ ਵੀ ਰੋਟੀ ਖਾ ਲੈ ਆ ਕੇ। ਫਿਰ ਦੋ ਬੰਦੇ ਜਾ ਕੇ ਕਹਿਣ ਜਾਂਦੇ ਹੁੰਦੇ ਸੀ ਬਰਾਤ ਨੂੰ ਵੀ ਆ ਜਾਓ ਭਾਈ, ਘਰਦਿਆਂ ਦਾ ਆਰਡਰ ਹੈ, ਆਓ ਖਾਓ ਰੋਟੀ।
ਆ ਜਾਓ ਜੀ।
ਰੋਟੀ ਖਾ ਲਓ।
ਰੋਟੀ ਕਿਉਂ ਜਾਂ ਨੰਦਾ ਤੇ ਆ ਜਾਓ, ਸ਼ਗਨ ਤੇ ਆ ਜਾਓ, ਮੱਠੀਆਂ।
ਉਦੋਂ ਸਾਰਾ ਲੈ ਕੇ ਆਉਣਾ।
ਲੈ ਕੇ ਆਉਂਦੇ ਹੁੰਦੇ ਸੀ ਉਹ।
ਆਪਾਂ ਆਮ ਹੁੰਦੇ ਫਿਰ ਜਿਹੜੀ ਬਰਾਤ ਹੁੰਦੀ ਸੀ, ਉਹਨਾਂ ਨੂੰ ਸੁਬਾਹ ਅੰਮ੍ਰਿਤ ਵੇਲੇ ਮਿੱਠੀਆਂ ਪਕੌੜੀਆਂ, ਲੱਡੂ ਤੇ ਨੂਣ ਵਾਲੀਆਂ, ਤੇ ਬਲਟੋਈ ਹੁੰਦੀ ਸੀ ਆਪਣੀ ਆਮ।
ਹਾਂ, ਦੇਖੀ ਆ।
ਬਲਟੋਈ ਨੂੰ ਦੋਹਾਂ ਪਾਸਿਆਂ ਤੋਂ ਦੁਪੱਟੇ ਜਿਹੇ ਨਾਲ ਨੂੜ ਲੈਣਾ।
ਪਾ ਕੇ ਚਾਹ
ਫੜ ਕੇ।
ਹਾਂ, ਦੋ ਨੇ ਉਹ ਚੱਕ ਲੈਣੀ, ਦੋ ਨੇ ਗਲਾਸ ਚੱਕ ਲੈਣੇ, ਸਾਰੀ ਜੰਨ ਨੂੰ ਚਾਹ ਪਿਆ ਕੇ ਆਉਣੀ।
ਹਾਂ, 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 ਦੇਖਿਆ ਮੈਂ ਵੀ ਦੇਖਿਆ।
ਧਰਮਸ਼ਾਲਾ ਦੇ ਵਿੱਚ ਕੜਾਹਾ ਉਹਨਾਂ ਦਾ ਧਰਿਆ ਹੁੰਦਾ ਸੀ, ਜੇ ਤਾਂ ਸਿਆਲ ਦਾ ਮਹੀਨਾ ਅੱਗ ਤੇ। ਨਹਾਉਣ ਨੂੰ ਉੱਥੇ ਉਹਨੇ ਰਾਜੇ ਨੇ ਅੱਗ ਬਾਲੀ ਜਾਣੀ ਤੇ ਜੰਨ ਬਾਜਾਂ ਮਾਰੀਆਂ, ਆ ਜਾਓ ਵੀ ਜੇ ਕਿਸੇ ਨੇ ਨਹਾਉਣਾ।
ਆ ਜਾਓ ਜੀ ਨਾਲ। ਹਾੜ੍ਹ ਦਾ ਮਹੀਨਾ ਠੰਡਾ ਵੀ ਪਾਣੀ।
ਹਾਂ, ਤੇ ਜਿਹੜਾ ਹੁੰਦਾ ਹਾੜ੍ਹ ਦਾ ਮਹੀਨਾ ਹੁੰਦਾ ਸੀ, ਉਹ ਨਲਕਾ ਗੇੜਦਾ ਹੁੰਦਾ ਸੀ ਰਾਜਾ। ਉਹਨੇ ਸਾਰਿਆਂ ਨੂੰ ਕਹਿਣਾ ਵੀ ਆਪੋ ਵਾਰੀ ਵਾਰੀ ਆਈ ਜਾਓ, ਮੈਂ ਗੇੜੀ ਜਾਨਾ ਤੇ ਆਪਦਾ ਨਹਾਈ
ਕੜਾਹਾ ਧਰਿਆ ਹੁੰਦਾ, ਉਹ ਕਦੇ ਉਦੋਂ ਹੈ ਨਹੀਂ ਸੀ ਨਾ ਪੰਪ ਇੰਨੇ।
ਹਾਂ, ਤੇ ਸਪੀਕਰ ਤੇ ਯਾਰ ਗੀਤ ਲਾਉਣੇ ਚੋਟੀ ਦੇ, ਕਹਿਣਾ ਫਲਾਨਾ ਗੀਤ ਤੇਰੇ ਕੋਲ ਹੈਗਾ, ਤਾਂ ਤੇਰਾ ਸਪੀਕਰ ਕਰਨਾ, ਨਹੀਂ ਨਹੀਂ ਕਰਨਾ।
ਚੂੜ ਚਾਕੇ ਦਾ ਮਸ਼ਹੂਰ ਸੀ ਆਪਣੇ।
ਨੇਕੇ ਦਾ।
ਹਾਂ, ਨੇਕੇ ਦਾ, ਹਾਂ।
ਨੇਕੇ ਦਾ ਨੇਕਾ ਹੁੰਦਾ ਸੀ।
ਆਪਣੇ ਪਿੰਡੋਂ ਆਮ ਮਸ਼ਹੂਰ ਸੀ, ਮਾਨ ਦਾ ਹੋ ਗਿਆ ਸੀ ਇੱਕ ਵਾਰੀ, ਨਿੱਕਾ ਮਾਨ ਖਨੀ ਕਿ ਨੇਕਾ ਮਾਨ।
ਪਹਿਲਾਂ ਧਰਮੇ ਦਾ ਹੁੰਦਾ ਸੀ।
ਧਰਮੇ ਦਾ ਇੱਕ ਹੁੰਦਾ ਸੀ।
ਉਹ ਗਿੰਦਰ ਮਾਨ, ਗਿੰਦਰ।
ਇੱਕ ਗਿੰਦਰ, ਹਾਂ, ਗਿੰਦਰ ਮਾਨ।
ਮੈਨੂੰ ਪਤਾ ਸਾਡੇ
ਗਿੰਦਰ ਮਾਨ। ਹਾਂ। ਤੇ ਫੇਰ ਆ ਗਿਆ ਦਰਸ਼ਨ ਸੀ ਸੁਨਿਆਰਾਂ ਦਾ, ਆਹ ਜੁੱਤੀਆਂ ਵੀ ਬਣਾਉਂਦਾ ਰਿਹਾ, ਉਹਦਾ ਸਪੀਕਰ ਵੀ ਰਿਹਾ।
ਹਾਂ, ਰਿਹਾ ਉਹਦਾ ਵੀ।
ਤੇ ਗਾਂਧੀ ਹੁੰਦਾ ਸੀ ਇੱਕ ਇੱਧਰੋਂ ਵਿਹੜਿਓਂ, ਗਾਂਧੀ ਦਾ ਸਪੀਕਰ ਵੀ ਰਿਹਾ। ਫੇਰ ਆ ਜਾ ਤੂੰ ਹਾਂ, ਬਸ ਇਹ ਜਿਹੇ ਇੰਨੇ ਕੁ ਸਪੀਕਰ। ਫੇਰ ਸੱਚ ਇੱਧਰ ਸੌਦਾਗਰ ਮੇਜਰ ਹੋਣੀ।
ਹਾਂ,
ਮੇਜਰ ਹੋਣੀ, ਸੌਦਾਗਰ ਹੋਣੀ, ਇਹਨਾਂ ਦਾ ਸਪੀਕਰ ਬਹੁਤ ਮਸ਼ਹੂਰ ਸੀ।
ਹਾਂ, ਹਾਂ।
ਸੌਦਾਗਰ ਨੇ ਗੱਡੀ ਲਿਆਂਦੀ, ਮੇਰੇ ਵਿਆਹ ਵੇਲੇ ਸੌਦਾਗਰ ਦੀ ਗੱਡੀ ਸੀ, ਅੰਬੈਸਡਰ। ਨਹੀਂ, ਅੰਬੈਸਡਰ।
ਅੰਬੈਸਡਰ, ਹਾਂ।
ਅੰਬੈਸਡਰ ਸੀ, ਉਹ ਲੈ ਕੇ ਆਇਆ ਸੀਗਾ। ਹਾਂ, ਬਰਾਤ ਵੀ ਉੱਥੇ ਗਏ ਸੀ, ਬਕਲਾਵਾ ਵੀ ਉਹੀ ਲੈ ਕੇ ਆਇਆ ਸੀ। ਦੋ ਦਿਨ ਜਾਂਦੇ ਰਹੇ ਆ। ਜਾਣੀ ਯਾਰ ਉਹੋ ਜਿਹੇ ਨਜ਼ਾਰੇ ਤਾਂ ਅੱਜ ਨਹੀਂ ਹੈ ਵਿਆਹਾਂ 'ਚ। ਘਰੇ ਯਾਰ ਆਪਾਂ ਸਰੀਕਾ ਸੱਦਣਾ।
ਹਾਂ, ਸਾਰੇ ਇਕੱਠੇ।
ਸਾਰੇ ਜਿਵੇਂ ਹੁਣ ਆਪਾਂ ਐਂ ਬੈਠੇ ਆਂ, ਐਂ ਬੈਠੇ ਹੋਣਾ ਬੁੜ੍ਹਿਆਂ ਨੇ, ਸਿਆਣਿਆਂ ਨੇ, ਤੇ ਜਵਾਕ ਜਿਹੜੇ ਨਰਮ ਆਪਾਂ ਤੋਂ ਛੋਟੇ ਹੁੰਦੇ ਸੀ, ਉਹਨਾਂ ਨੇ ਮੰਜੇ ਬਿਸਤਰੇ ਇਕੱਠੇ ਕਰਨੇ, ਪਰੋਸੇ ਫੇਰਨੇ। ਤੇ ਬਜ਼ੁਰਗ ਨੂੰ ਪੁੱਛਣਾ, "ਬਾਪੂ, ਉਹ ਤਾਂ ਦੇ ਆਂਦੇ ਸੀ, ਹੋਰ ਕਿਹਦੇ ਦੇਣਾ?"
ਹਾਂ।
ਉਹਨੇ ਕਹਿਣਾ, "ਸਿਰੋਂ ਫਲਾਣੇ ਦੇ ਜਾ ਆਏ ਸੀ?" "ਹਾਂ, ਉੱਥੇ ਬਾਅਦ ਜਾ ਆਏ ਸੀ।" "ਨਹੀਂ ਗਏ।" "ਚੰਗਾ ਤੋਰੋ ਦੋ ਬੰਦੇ, ਜਾਓ ਉਹਨਾਂ ਦੇ ਵੀ ਜਾਓ।"
ਨੌ ਮੁੰਡੇ ਵਿਚਾਲੇ ਪ੍ਰਸ਼ਾਦ।
ਹਾਂ, ਤੇ ਬਜ਼ੁਰਗ ਨੂੰ ਆ ਕੇ ਵੱਡੇ ਨੂੰ ਪੁੱਛਣਾ।
ਪੁੱਛਣਾ ਵੀ ਇੱਥੋਂ ਫਲਾਣੇ ਫਲਾਣੇ ਦੇ।
ਵੀ ਅਸੀਂ, ਹਾਂ, ਉਹਨੇ ਵੀ ਪੁੱਛਣਾ, "ਕਿਉਂ ਵੀ ਸਿਰੋਂ ਦੇ ਆਂਦੇ ਭਰੋਸੇ?" "ਦੇ ਆਂਦੇ।" "ਉਹ ਫਲਾਣੇ ਦੇ ਜਾ ਆਏ ਸੀ?" "ਨਹੀਂ ਬਾਪੂ, ਗਏ ਨਹੀਂ।" "ਚੰਗਾ ਜਾਓ ਫਿਰ ਸਾਈਕਲ ਤੇ ਜਾਓ, ਕਿਹੜਾ ਜਾਂਦਾ?"
ਚੱਕੋ ਸਾਈਕਲ।
ਚੱਕੋ ਸਾਈਕਲ। ਹਾਂ, ਬੰਨ੍ਹੋ ਪੀਪਾ। ਜਾਂ ਭਾਜੋ ਕੇਰਾਂ, ਉਹ ਆਪਣੇ ਆਉਂਦੇ ਰਹੇ ਆ। ਆਉਣਾ, ਜੇ ਕੋਈ ਜਿੱਦ ਪੈਂਦੇ ਸੀ ਪਰਿਵਾਰ ਆਪਣੇ, ਆਮ ਆਪਣੇ ਘਰਾਂ 'ਚ ਹੁੰਦੀਆਂ ਸੀ ਲੜਾਈਆਂ, ਤੇ ਜਾ ਕੇ ਸਿਆਣੇ ਪੰਜ ਬੰਦਿਆਂ ਨੇ ਕਹਿਣਾ, "ਚਲੋ ਬਈ, ਅਸੀਂ ਲੱਗਦੇ ਆਂ ਮੂਹਰੇ, ਉਹ ਕਿਵੇਂ ਨਾ ਆਊਗਾ?"
ਬਾਂਹ ਫੜੋ।
ਹਾਂ, ਜਾ ਕੇ ਉਹਨੇ ਕਹਿਣਾ ਵੀ ਤੇਰੇ ਘਰੇ ਪੰਚਾਇਤ ਆਈ ਆ, ਸੋਡਾ ਕੋਈ ਰੌਲਾ ਕੋਈ ਹੋਇਆ, ਚਲੋ ਉਹਦੇ ਘਰੇ ਜਾ, ਤੇਰੀ ਵੀ ਧੀ ਉਹੋ ਜਿਹੀ ਆ, ਇਹਦੀ ਵੀ, ਜੇ ਮੁੰਡੇ ਦਾ ਵਿਆਹ, ਤੇਰਾ ਮੁੰਡਾ ਵੀ ਉਹੋ ਜਿਹਾ, ਇਹਦਾ ਵੀ ਉਹੋ ਜਿਹਾ। ਚਲੋ, ਚਲੋ ਤੁਰੋ ਉੱਠੋ।
ਲੈ ਕੇ ਤੁਰ ਪੈਂਦੇ।
ਹਾਂ, ਸੁਆਣੀ ਨੂੰ ਕਹਿਣਾ ਵੀ ਮੈਂ ਘਰ ਵਾਲੀ ਨੂੰ ਬੋਲਣਾ, ਕਹਿਣਾ, "ਉਰੇ ਲਿਆ ਘਰ ਵਾਲੀ ਨੂੰ ਮੇਰੇ ਕੋਲੇ। ਭਾਈ ਦੇਖ ਲਾ, ਅੱਜ ਮਿਲਦੇ ਮਿਲ ਜਾਓਗੇ, ਦੇਖ ਲਓ ਫਿਰ।"
ਟੁੱਟਦੇ ਟੁੱਟ ਜਾਓਗੇ।
ਹਾਂ, ਟੁੱਟਦੇ ਟੁੱਟ ਜਾਓਗੇ। ਤੇ ਬੁੜ੍ਹੇ ਨੇ ਭਾਈ ਲੈ ਕੇ, ਚਲੋ ਜੀ, ਮੂਹਰੇ ਲਾ ਲੈਣੇ, ਲੈ ਵੀ ਆ ਗਿਆ, ਚੱਕੋ ਸੰਭਾਲੋ।
ਨਾ ਚਾਰ ਗਾਲਾਂ ਕੱਢਣੀਆਂ ਤੂੰ।
ਚਾਰ ਗਾਲਾਂ ਉਹਨਾਂ ਨੂੰ ਕੱਢਣੀਆਂ, ਖਬਰਦਾਰ ਸਾਲਿਓ ਬੈਠ ਕੇ ਜੇ ਕੱਲ੍ਹ ਤੋਂ ਲੜੇ ਆ। ਵੇਖ ਆ ਗਏ ਆ, ਆ ਗਏ ਨਾ ਪਹਿਲੇ ਬੋਲ।
ਅੱਗੇ ਮੰਨਦੇ ਸੀਗੇ, ਹੁਣ ਤਾਂ ਨਹਿਰ ਨੂੰ ਤੁਰ ਪਏ।
ਹੁਣ ਤਾਂ ਕਹਿਣਗੇ, "ਬਾਪੂ, ਅਸੀਂ ਨਹੀਂ ਪੰਚਾਇਤ ਪੰਚੂਤ ਮੰਨਦੇ।"
ਪਿਓ ਜਾਂਦੇ, ਹੁਣ ਪੁੱਤ ਨਹੀਂ ਜਾਂਦੇ।
ਤੇ ਮਗਰੋਂ ਪਰ 10 ਦਿਨਾਂ ਬਾਅਦ ਬੋਲਣ ਲੱਗ ਜਾਣ।
ਆਹੋ। ਮਗਰੋਂ ਇਕੱਠੇ ਹੁੰਦੇ ਆ।
ਮੁੜ ਕੇ ਇਕੱਠੇ ਵੀ ਹੋ ਜਾਣਾ, ਪਰ ਪੰਚਾਇਤ ਮੋੜਨਗੇ।
ਨਾ ਮੋੜ, ਫਿਰ ਰੱਬ ਧੱਕਤਾ ਜਿਹੜੀ ਪੰਚਾਇਤ
ਹਾਂ, ਪੰਚਾਇਤ ਮੋੜਤੀ। ਅੱਗੇ ਯਾਰ ਸਿਆਣੇ ਸੀ ਬੰਦੇ ਵੀ ਸਿਆਣੇ, ਕਾ ਬੁੜ੍ਹੀਆਂ ਵੀ ਸਿਆਣੀਆਂ ਸੀ।
ਬੁੜ੍ਹੀਆਂ ਵੀ ਮੰਨਦੀਆਂ।
ਆਖੇ ਲੱਗ ਜਾਂਦੀਆਂ ਸੀ ਯਾਰ। ਆਪਣੇ ਆਮ ਘਰਾਂ ਦੇ ਵਿੱਚ ਕਈ ਵਾਰ ਤਾਂ ਲੜਨਾ, ਛੋਟੇ ਨੇ ਕਹਿਣਾ, "ਭੈਣੋ, ਤੁਸੀਂ ਵੀ ਉੱਠ ਜਾਂਦੇ ਹਰੇਕ ਦੇ ਵਿਆਹ, ਮੈਨੂੰ ਤੁਸੀਂ ਕਿਤੇ ਜਾਣ ਹੀ ਨਹੀਂ ਦਿੰਦੇ।" ਉਹਨੇ ਕਹਿਣਾ ਵੀ ਹੁਣ ਤੇਰੀ ਵਾਰੀ ਆ ਕਿ ਫਲਾਨਿਆਂ ਦੇ। ਵਿਆਹ ਆਪਾਂ ਵੰਡ ਲੈਂਦੇ ਹੁੰਦੇ ਸੀ।
ਵੰਡਦੇ ਸੀ ਆ।
ਵੰਡ ਲੈਂਦੇ ਸੀ ਵਿਆਹ, ਹਾਂ।
ਕਰਨਾ ਕੀ ਆ, ਬਿਸਤਰੇ ਢੋਣੇ ਆ।
ਹਾਂ, ਸਾਡੇ ਹੁਣ ਭੂਰੇ ਨੇ ਮੇਰੇ ਨਾਲ ਜਦ ਪੈਣਾ, ਮੈਂ ਕਹਿਣਾ ਤੂੰ ਫਲਾਨੇ ਦੇ ਜਾ ਵੜੀਂ, ਮੈਂ ਫਲਾਨੇ ਦੇ ਜਾਊਂ। ਐ ਹੁੰਦਾ ਸੀ ਆ। ਜੰਨ ਬਰਾਤ ਵੀ ਜਾਣਾ, ਤੂੰ ਫਲਾਨੇ ਦੇ ਜਾਈਂ, ਮੈਂ ਫਲਾਨੇ ਦੇ ਜਾਊਂ। ਐ ਉਦੋਂ ਆਪਾਂ ਵਿਆਹ ਵੀ ਵੰਡ ਲੈਂਦੇ ਸੀ।
ਵੰਡੇ ਹੁੰਦੇ ਸੀਗੇ।
ਵਿਆਹ ਵੰਡੇ ਹੁੰਦੇ ਸੀ।
ਕਿੰਨਾ ਇਕੱਠ ਹੁੰਦਾ ਸੀਗਾ, ਕਿਵੇਂ ਬੈਠੇ ਨੇ ਹਾਸੇ ਮਜ਼ਾਕ
ਤੇ ਹੋਰ ਹਾਸੇ ਮਜ਼ਾਕ ਇੱਕ ਦੂਜੇ ਨੂੰ ਟਿੱਚਰਾਂ ਕਰੀ ਜਾਣੀਆਂ ਯਾਰ, ਨਾ ਲੱਡੂ ਵੱਟੀ, ਲੱਡੂ ਆਪਾਂ ਆਪ ਵੱਟਦੇ ਹੁੰਦੇ ਸੀ।
ਆਪ।
ਕੜਾਹੇ ਦੇ ਆਲੇ ਦੁਆਲੇ ਬੈਠੇ ਹੁੰਦੇ ਸੀ ਵੱਡੇ ਡਾਈ।
ਕੜਾਹੇ ਦੇ।
ਪਰਾਤ 'ਚ ਪਾ ਦੇਣਾ ਤੇ ਪੰਜਾਂ ਛੇਆਂ ਨੇ ਪਰਾਤ ਵਾਲੇ ਹੋ ਜਾਣਾ, ਪੰਜਾਂ ਨੇ ਕੜਾਹੇ ਵਾਲੇ ਹੋ ਜਾਣਾ। ਰਾਜੇ ਨੇ ਕਹਿਣਾ, "ਮੇਰੀ ਕਰੋੜੀ ਛੱਡ ਦਿਓ ਬਈ।"
ਉਹਨਾਂ ਕਹਿਣਾ ਲੱਡੂਆਂ ਦਾ ਸੱਦਾ ਹੈ ਬਈ, ਲੱਡੂ ਵੱਟਣ ਜਾਓ ਉਹਨਾਂ ਦੇ।
ਹਾਂ, ਇੰਨੀ ਸਾਰੀ ਕਰੋੜੀ ਛੱਡ ਦੇਣੀ ਉਹਨੇ, ਉਹ ਘਰੇ ਲੈ ਜਾਣੀ। ਚੌਲਾਂ ਦੇ ਕੜਾਹੇ ਕੱਢਣੇ ਯਾਰ, ਜਵਾਕ ਖਵਾਉਣੇ ਛੋਟੇ ਛੋਟੇ, ਸੱਦਣੇ ਗੁਆਂਢ ਚੋਂ ਆਂਢੋ ਗੁਆਂਢ, ਕੁੜੀਆਂ ਕੰਨਿਆਂ ਖਵਾਉਂਦੇ ਹੁੰਦੇ ਸੀ।
ਕੰਨਿਆਂ, ਹਾਂ।
ਕੰਨਿਆਂ ਨੂੰ ਦਾਣੇ ਦੇਣੇ ਜਾਂ ਉਹਨਾਂ ਵਿਚਾਰੀਆਂ ਨੂੰ ਰੁਪਈਆ ਰੁਪਈਆ ਦੇਣਾ। ਤੇ ਨਾ ਵੇਖ ਕਿੰਨੇ ਜਿਵੇਂ ਛਕ ਕੇ ਜਾਂਦੀਆਂ ਹੁੰਦੀਆਂ ਘਰਾਂ ਨੂੰ ਤੁਰੀਆਂ, ਛੋਟੇ ਛੋਟੇ ਏਡੇ ਏਡੀਆਂ ਕੁੜੀਆਂ।
ਹਾਂ, ਛੋਟੀਆਂ।
ਨਿੱਕੇ ਨਿੱਕੇ ਵਿੱਚ ਨਲੀ ਜਿਹੀ ਲਮਕਦੀ ਜਾਂਦੀ, ਵਿੱਚ ਨਲੀ ਜਿਹੀ ਲਮਕਦੀ ਵਿਚਾਰਿਆਂ ਦੇ।
ਉਹਨਾਂ ਦਾ ਹੀ ਪੁੰਨ ਹੁੰਦਾ।
ਉਹਨਾਂ ਦਾ ਹੀ ਪੁੰਨ ਹੁੰਦਾ ਉਦੋਂ ਯਾਰ। ਅੱਜ ਤਾਂ ਜਵਾਕ ਸ਼ਿੰਗਾਰਿਆ ਪਿਆ ਯਾਰ, ਅੱਜ ਤਾਂ ਪਤਾ ਹੀ ਨਹੀਂ ਲੱਗਦਾ ਵੀ ਅਗਲਾ ਕਹਿੰਦਾ ਹੁਣੇ ਹੀ ਆਇਆ ਲਾਮੋ। ਉਦੋਂ ਤਾਂ ਯਾਰ ਪੁਰਾਣ ਜੇ ਜਵਾਕ ਆਪਣੇ ਖੇਡਦੇ ਪਤਾ ਨੰਗੇ ਧੜੰਗੇ ਹੀ, ਨੀਕਰ ਵੀ ਨਹੀਂ ਸੀ ਹੁੰਦੀ।
ਬੁੜ੍ਹੀਆਂ ਦੀ ਟੌਰ ਬਾਹਲੀ ਆ, ਘਰੇ ਅੱਜ ਫਰਿੱਜ ਲਾ ਕੇ ਛੱਡੀਆਂ ਲੈ।
ਆ ਤੀਜੀ ਚੌਥੀ ਜਿਹੀ ਚ ਆ ਕੇ, ਤੀਜੀ ਕੁ ਚ ਆ ਕੇ ਭੈਣ ਦਾ ਪਤਾ ਲੱਗਿਆ ਝੱਗਿਆਂ ਨੀਕਰਾਂ ਦਾ। ਪਹਿਲਾਂ ਬਿਨਾਂ ਸੁੱਥੂ ਦੇ ਤੁਰੇ ਫਿਰਦੇ ਸੀ।
ਤੁਰੇ ਫਿਰਦੇ, ਹਾਂ। ਐਂ ਹੁੰਦਾ ਸੀ ਪਹਿਲਾਂ, ਨੀਕਰਾਂ ਹੀ ਹੁੰਦੀਆਂ।
ਖੁੱਦੋ ਖੂੰਡੀ ਖੇਡਣੀ, ਜਿੱਥੇ ਆ ਕਰਤਾਰ ਦਾ ਘਰ ਆ ਹੁਣ ਘੱਪੂ ਕਾ ਇਹਨਾਂ ਦਾ।
ਦੇਖਿਆ ਪਤਾ।
ਇੱਥੇ ਕਿੰਨੀ ਖੁੱਦੋ ਖੂੰਡੀ ਖੇਡਣੀ।
ਛਪੜੀ ਜਿਹੀ ਹੁੰਦੀ ਸੀ ਉੱਥੇ।
ਛਪੜੀ ਜਿਹਦੀ ਖੁੱਦੋ ਪੈਣੀ ਛਪੜੀ 'ਚ ਜਾਵੜ।
ਹਾਂ, ਉਹੀ ਗੱਲ ਆ।
ਭੇਜਣੀ ਉਹ ਫੇਰ
ਜਾ ਕੇ ਫੇਰ
ਹਟ ਬੱਲੇ, ਹਟ ਬੱਲੇ, ਬੱਲੇ ਹਟ ਬੱਲੇ।
ਅੱਜ ਖੂੰਡੀਆਂ ਵੱਢਣ ਚੱਲੀਏ।
ਅੱਜ ਅੱਕਾਂ 'ਚੋਂ ਤੁਰੇ ਫਿਰਨਾ, ਭੈਣ ਨਾਲ ਟਾਹਲੀ ਦੀ ਵੱਢਣੀ, ਤਾਹਾਂ ਤੂੰ ਤੇ ਚੜ੍ਹ ਲੱਗਣਾ, ਖੂੰਡਾ ਬੜਾ ਵਧੀਆ। ਇਹ ਯਾਰ ਬਾਹਲਾ ਉਦੋਂ ਲੋਕਾਂ ਦਾ ਆਪਸ ਵਿੱਚ ਪਿਆਰ ਵੀ ਬਾਹਲਾ ਸੀ ਯਾਰ। ਉਹ ਤਾਂ ਯਾਰ ਮੈਂ ਕਹਿੰਦਾ ਵੀ ਉਹ ਬੁੜ੍ਹੇ ਆਪਣੇ ਤੇ ਉਹ ਵਿਆਹ ਆਪਣੇ ਨਹੀਂ ਹੋਏ ਆਉਣੇ ਭਲਾ। ਅੱਜ ਆਪਾਂ ਲੱਖ ਕਰ ਲਈਏ, ਅੱਜ ਆਪਾਂ ਘਰੇ ਬਣਾ ਵੀ ਲਈਏ ਵੀ ਆਹ ਪ੍ਰੋਗਰਾਮ ਬਾਈ ਅਸੀਂ ਤਾਂ ਐਂ ਕਰਨਾ, ਪਰ ਉਹ ਗੱਲ ਫੇਰ ਵੀ ਨਹੀਂ ਬਣਨੀ।
ਬਣਦੀ। ਆਪਣੇ ਬੰਦੇ ਹੀ ਨਹੀਂ ਬਹਿੰਦੇ।
ਨਾ ਉਹੋ ਜਿਹਾ ਘਰ ਆ, ਨਾ ਉਹੋ ਜਿਹਾ ਸਮਾਂ ਆਉਣਾ, ਸਮਾਂ ਹੈਗਾ, ਪਰ ਹਾਂ, ਨਾ ਹੁਣ ਇਕੱਠੇ ਹੋਣ ਹੁੰਦੇ।
ਇਕੱਠੇ ਨਹੀਂ ਹੁੰਦੇ।
ਆਪਣੇ ਬੁੜ੍ਹੀਆਂ ਨੇ, ਉਹ ਬੁੜ੍ਹੀਆਂ ਨੇ ਨਹੀਂ ਮੰਨਣਾ, ਕਹਿਣਾ ਹੈ ਨੱਕ ਰਿਵਾਜ ਪੁਰਾਣਾ, ਅਸੀਂ ਨਹੀਂ ਕਰਨਾ।
ਨਾ, ਨਾ, ਹੁਣ ਤਾਂ ਯਾਰ ਆਪਾਂ ਤਿਆਰ ਆ ਵਿਆਹ ਕਰਨ ਨੂੰ ਘਰੇ, ਪਰ ਆਪਣੇ ਜਵਾਕ ਨਹੀਂ ਮੰਨਦੇ।
ਉਹ ਬੁੜ੍ਹੀਆਂ ਮੰਨਦੀਆਂ ਸੀ। ਨਹੀਂ ਮੰਨਦੇ ਯਾਰ, ਉਹ ਕਹਿੰਦੇ ਵੱਡਾ
ਫਲਾਨੇ ਦੀ ਕੁੜੀ ਦਾ ਉੱਥੇ ਪੈਲਸ 'ਚ ਹੋਇਆ, ਫਲਾਨੇ ਦੇ ਮੁੰਡੇ ਦਾ, ਭਾਈ ਮੈਂ ਤਾਂ ਉੱਥੇ ਪੈਲਸ 'ਚ ਕਰਾਉਣਾ।
ਅਸੀਂ ਤਾਂ ਵੱਡਾ ਕਰਨਾ ਪੈਲਸ।
ਜੇ ਮੁੰਡਾ ਮੰਨ ਜੂਗਾ, ਕੁੜੀ ਨਹੀਂ ਮੰਨਦੀ।
ਕੁੜੀ ਨਹੀਂ ਮੰਨਦੀ।
ਕਹਿੰਦੇ ਮੈਂ ਤਾਂ ਵਿਆਹ ਪੈਲਸ 'ਚ ਕਰਨਾ।
ਹਾਂ, ਪਰ ਘਰੇ ਵਰਗਾ ਬਾਈ ਸਵਾਦ ਨਹੀਂ। ਨਹੀਂ। ਲੱਖ ਕੋਈ ਕਹੀ ਜਾਵੇ।
ਆ ਜਿਹੜਾ ਅਲੀਗੜ੍ਹ ਅਲੀਗੜ੍ਹ ਕੋਲੇ ਹੈਗਾ ਨਾ ਪੈਟਰੋਲ ਪੰਪ, ਉਹਨਾਂ ਦੀ ਕੁੜੀ ਕਹਿੰਦੇ ਲੁਧਿਆਣੇ ਜਹਾਜ਼ 'ਚ ਗਈ ਪੈਲਸ 'ਚ।
ਘਰੋਂ ਤੁਰਨਾ ਧੀ ਪੁੱਤ ਯਾਰ। ਅੱਗੇ ਬੰਦਿਆਂ ਨੇ ਘਰ-ਬਾਰ ਦੇਖ ਲੈਣਾ ਕੁੜੀ ਵਾਲਿਆਂ ਦਾ, ਆਇਆਂ ਨੇ ਸਾਰਿਆਂ ਨੇ, ਤੇ ਸਾਰੇ ਜਾਣੇ ਵੀ ਫਲਾਨਿਆਂ ਦਾ ਮੁੰਡਾ ਫਲਾਨੇ ਥਾਂ ਵਿਆਹਿਆ, ਉੱਥੇ ਘਰ ਆ ਫਲਾਨੇ ਗੁਆਂਢ 'ਚ। ਹੁਣ ਬਰਾਤ ਵਾਲੇ ਦਾ ਪਤਾ ਹੀ ਨਹੀਂ। ਤੇ ਪਤਾ ਤਾਂ ਮੁੰਡੇ ਨੂੰ ਵੀ ਨਹੀਂ ਹੈ ਯਾਰ, ਮੁੰਡੇ ਨੇ ਵੀ ਬਾਹਰੇ ਬਾਰੀ ਕੁੜੀ ਦੇਖੀ ਆ, ਉੱਥੋਂ ਪੈਲਸ 'ਚ ਵਿਆਹ ਕੇ ਲੈ ਗਿਆ ਉਹ। ਉਹ ਤਾਂ ਉੱਦੇ ਆਊ ਜਿੱਦੇ ਸਹੁਰੀਂ ਆਇਆ ਪਹਿਲੇ ਦਿਨ, ਉੱਦੇ ਦੇਖੂ ਆ ਕੇ ਵੀ ਸਾਡੇ ਮੇਰੇ ਸਹੁਰਿਆਂ ਦਾ ਘਰ ਤਾਂ ਆਹ ਹੈ।
ਕਿਹੜਾ, ਹਾਂ।
ਭਲਾ ਪੁਰਾਣਾ ਹੋਵੇ, ਭਲਾ ਟੁੱਟਿਆ ਹੋਵੇ।
ਹਾਂ, ਕਿੱਥੇ ਅੱਗੇ ਬਰਾਤ ਦੇ ਵਿੱਚ ਆ ਕੇ ਦੇਖ ਲੈਣਾ ਵੀ ਆਹ ਘਰ ਵੀ ਇਸ ਕਰੀ ਜਿੱਥੇ ਰੋਟੀ ਖਾਧੀ, ਇਹ ਘਰ ਆ ਕੁੜੀ ਵਾਲਿਆਂ ਦਾ।
ਸਾਰਿਆਂ ਨੂੰ ਆਪਾਂ ਨੂੰ ਪਤਾ
ਪਤਾ ਹੁੰਦਾ ਸੀ, ਪਤਾ ਹੁੰਦਾ ਸੀ, ਹਾਂ। ਕੋਠਿਆਂ ਤੇ ਬੈਠੀਆਂ ਯਾਰ ਕੁੜੀਆਂ ਨੇ ਗੀਤ ਗਾਈ ਜਾਣੇ।
ਜੰਨ ਬੰਨ੍ਹਣੀ।
ਜੰਨ ਬੰਨ੍ਹਣੀ, ਕਿਵੇਂ ਦੇਖ ਲਾ, ਕਿੰਨਾ ਪਿਆਰ ਸੀ ਪ੍ਰਾਹੁਣੇ ਨੂੰ ਯਾਰ, ਕਿੰਨੀਆਂ ਟਿੱਚਰਾਂ ਕਰਦੀਆਂ ਹੁੰਦੀਆਂ ਸੀ।
ਬਹੁਤ।
ਕੋਈ ਹੈ ਸਮਾਂ ਟਿੱਚਰ ਕਰਨ ਦਾ?
ਛੰਨ ਛੜਾ ਕੇ ਨਹੀਂ ਆਈ।
ਹੁਣ ਤੂੰ ਆਪਣੇ ਕਿਹੜਾ ਪ੍ਰਾਹੁਣੇ ਨਹੀਂ ਆਉਂਦੇ, ਆਪਣੇ ਵੀ ਆਉਂਦੇ, ਆਪਣੇ ਕਿੰਨੀਆਂ ਕੁੜੀਆਂ ਆਪਣੇ ਪ੍ਰਾਹੁਣੇ ਦੇ ਦੁਆਲੇ ਹੁੰਦੀਆਂ ਆ ਕੇ, ਜਾਂ ਆਪਣੇ ਜਾ ਕੇ ਆਪਣੇ ਦੁਆਲੇ ਹੁੰਦੀਆਂ।
ਬਾਈ ਗੁੱਸਾ ਕਰਦੇ ਹੁਣ ਅਗਲਾ, ਹੁਣ ਨਹੀਂ ਗੁੱਸੇ ਉਹਦੇ ਵੀ ਆ।
ਸਾਡਾ ਬਜ਼ੁਰਗ, ਸਾਡਾ ਬਾਪੂ ਪੰਜ ਪੰਜ ਦਿਨ ਨਹੀਂ ਸੀ ਦੱਸਦੇ ਆਉਂਦਾ ਹੁੰਦਾ, ਮੇਰਾ ਨਾਨਾ ਦੱਸਦਾ ਹੁੰਦਾ ਸੀ, ਕਹਿੰਦਾ ਮੈਂ ਇੱਥੋਂ ਕਰਡਾ ਕਰਨਾ, ਉਹ ਤੇ ਸੌਂਦੇ ਤੇਰਾ ਕੰਮ ਛੱਡਾਂ ਓਏ, ਚੱਲ ਸੌਂ।
ਸਾਧੂ ਅੱਠ ਅੱਠ ਦਿਨ ਜੱਟ ਕੁੜੀ ਲਾ।
ਹਾਂ, ਐਵੇਂ ਹੀ ਆ, ਮੈਂ ਤੈਨੂੰ ਦੱਸਿਆ ਯਾਰ।
ਉਹਨੇ, ਹਾਂ, ਬੁੜ੍ਹਿਆਂ ਨੇ ਘੂਰਨੇ ਤਾਂ ਆਉਣੇ। ਹਾਂ, ਆਇਆ ਤੈਨੂੰ 8 ਦਿਨ ਹੋ ਗਏ ਇੱਥੇ ਬੈਠੇ ਨੂੰ, ਤੇਰਾ ਕੰਮ ਛੱਡਿਆ ਓਏ, ਚੱਲ।
ਅਗਲਾ ਕਹਿੰਦਾ ਮਰਾਸੀ ਆ ਤੂੰ।
ਹਾਂ।
ਮਰਾਸੀ ਕਹਿੰਦਾ ਹੁੰਦਾ ਸੀ।
ਕੁੜੀਆਂ ਨੇ ਯਾਰ ਕਿੰਨੀਆਂ ਟਿੱਚਰਾਂ ਕਰਨੀਆਂ ਹਨਾ, ਬਾਣ ਦਾ ਮੰਜਾ ਜਿਹਾ ਬੁਣ ਦੇਣਾ ਡੱਕੇ ਜਿਹੇ ਲਾ ਕੇ।
ਆਹੋ।
ਤੇ ਉੱਤੇ ਵਿਛਾਈ ਵਿਛਾ ਦੇਣੀ, ਜੇ ਪਾ ਕੇ ਬੰਦੇ ਨੇ ਬੈਠਾ ਧੜਕ ਦੇਣੇ।
ਮੁੜ ਕੇ ਤਾੜੀ ਚੱਕ ਦੇਣੀ।
ਮੁੜ ਕੇ ਚੱਕ ਦੀ ਤਾੜੀ, ਆ ਹਾ ਹਾ ਹਾ।
ਇਹਦੇ ਆਪਣੇ ਘਰਾਂ 'ਚ ਵਿਆਹ, ਉਹਨਾਂ ਨਾ ਰੱਸੀਆਂ ਜਿਹੀਆਂ ਪੁਣ ਕੇ ਉੱਤੇ ਚਾਦਰ ਵਿਛਾ ਉਹ ਜੇ ਚਾਦਰ ਜਿਹੀ ਵਿਛਾ ਦਿੱਤੀ ਤੇ ਉਹ ਭਾਈ ਟਿੱਚਰਾਂ ਜਿਹੀਆਂ ਕਰੀ ਜਾਏ ਬੁੜੀਆਂ ਨੂੰ।
ਉਹੀ।
ਤੇ ਨਾ ਬਾਈ, ਨਾ ਬਾਈ, ਨਾ ਅੰਕਲ।
ਕਰਦਾ ਕਰਦਾ ਉੱਤੇ ਬਹਿ ਗਿਆ।
ਜਦੋਂ ਬੈਠਣ ਲੱਗਿਆ, ਲੱਤਾਂ ਤਾਂਹ ਹੋ ਗਈਆਂ ਤੇ ਚੀਕਾਂ ਮਾਰਨ ਲੱਗ ਗਿਆ ਬੁੜੀਆਂ ਸਾਰੀਆਂ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। ਮੁੜ ਕੇ ਕਹਿੰਦਾ ਮੈਂ ਜਾਨਾ, ਕਹਿੰਦੇ ਜਾਨਾ ਤਾਂ ਜਾ ਲੈ।
ਆਪ ਮੇਜ਼ ਧਰ ਲੈਣਾ ਇੱਥੇ, ਐਡਾ ਕੁ ਹੁੰਦਾ ਛੋਟੇ ਜਿਹੇ ਮੇਜ਼ ਦੇ, ਉਹਦੇ ਮੇਜ਼ ਦੇ ਵਿੱਚ ਥਾਲੀ ਦਾ, ਕਾਂਸੀ ਦੀ ਥਾਲੀ ਹੁੰਦੀ ਸੀ ਆਮ।
ਹਾਂ, ਦੇਖੀ ਆ ਮੈਂ।
ਹਾਂ, ਉਹਦੇ ਵਿੱਚ ਪਾ ਦੇਣਾ ਤੇਲ ਸਰ੍ਹੋਂ ਦਾ, ਵਿੱਚ ਰੱਖ ਦੇਣਾ ਛੰਨਾ।
ਛੰਨਾ, ਹਾਂ।
ਕਹਿਣਾ ਇਹਨੂੰ ਐਂ ਚੱਕ।
ਚੱਕ ਤਾਂ, ਹਾਂ।
ਜਿਹੜੇ ਤਾਂ ਵੱਡੇ ਹੱਥ ਹੁੰਦੇ ਸੀ ਤੇ ਨਹੁੰ ਨੂੰਹ ਪਾ ਕੇ ਦਿੰਦਾ ਸੀ ਚੱਕ, ਤੇ ਨਹੀਂ ਆਮ ਤੇਲ ਚੋਂ ਉਹ ਨਹੀਂ ਚੱਕਿਆ ਜਾਂਦਾ।
ਹਾਂ, ਬਹੁਤ।
ਗੱਲ ਤਾਂ ਸੁਣ, ਥੱਲੇ ਵੀ ਬਣਿਆ ਜਾਂਦਾ ਸੀ ਕੁਛ, ਆਹ ਥੋੜੇ ਬੜੋ ਬੜੀ ਟੱਕਰੇ ਵਗਦੇ ਆ।
ਉੱਤੋਂ ਕੁਛ ਕਹਿੰਦੀਆਂ ਸੀ ਤਾਂ ਹੀ ਚਕਾਉਂਦੀਆਂ ਸੀ। ਤੇ ਕਹਿਣਾ ਚੀਚੀ ਤੇ ਲਾਉਂਦੇ ਹੁੰਦੇ ਸੀ ਕੀ, ਨਹੁੰ ਪਾਲਸ਼।
ਨਹੁੰ ਪਾਲਸ਼।
ਹਾਂ, ਉਹਨੇ ਐਂ ਕਰੀ ਜਾਣਾ, ਉਹਨੇ ਕਹਿਣਾ ਨਹੀਂ ਆਹ ਕਰ।
ਮਹਿੰਦੀ, ਮਹਿੰਦੀ। ਉਹ ਮਹਿੰਦੀ ਸੀ, ਮਹਿੰਦੀ। ਹੁਣ ਕਰੋ ਮਹਿੰਦੀ।
ਮਹਿੰਦੀ, ਮਹਿੰਦੀ, ਆਹੋ।
ਮਹਿੰਦੀ ਸੀ, ਮਹਿੰਦੀ।
ਥੇਲੀ ਤੇ ਲਵਾ ਲਾ।
ਆਹੋ।
ਚੀਚੀ ਤੇ ਲਵਾ ਲਾ, ਉਹਨੇ ਥੇਲੀ ਤੇ ਲਾ ਲੈਣਾ, ਚੀਚੀ ਤੇ ਲਾ ਜਾਣੀ।
ਹਾਂ।
ਮੁੜ ਕੇ ਤਾੜੀ ਚੱਕ ਲਈ।
ਤੇ ਪਹਿਲਾਂ ਪਹਿਲਾਂ ਕੁੜੀਆਂ ਆ ਮੀਡੀਆਂ ਵੀ ਦੱਸਦੇ ਨੈਣਾਂ ਨਾਈਆਂ ਤੋਂ ਕਰਾ ਕੇ ਲਿਆਉਂਦੇ ਸੀ।
ਮੈਂ ਕਿਹਾ ਇੱਥੇ ਵਿਚਾਲਿਆਂ ਮਗਰ ਪਾ ਕੇ, ਹਾਂ, ਇੱਥੇ ਆਇਆ, ਵਿਚਾਲੇ ਸੱਗੀ, ਇੱਥੇ ਫੁੱਲ, ਹਾਂ। ਮੈਂ
ਅੱਜ ਵੀ ਹਲੇ ਗੱਡੀਆਂ ਵਾਲੀਆਂ ਜਿਹੜੀਆਂ ਜਨਾਨੀਆਂ, ਉਹਨਾਂ ਦੇ ਮੀਡੀਆਂ ਪਾਈਆਂ ਹੁੰਦੀਆਂ ਨੇ।
ਹਾਂ, ਜਗ੍ਹਾ ਅੱਗੇ ਸਰ, ਹੁਣ ਤਾਂ
ਆਪਾਂ ਗੱਡੀਆਂ ਵਾਲਿਆਂ ਚੋਂ ਹੀ ਆ।
ਚਲੋ।
ਆਪਣਾ ਪਿਛੋਕੜ ਗੱਡੀਆਂ ਵਾਲਿਆਂ ਦਾ ਹੀ ਆ।
ਹਾਂ, ਗੱਡੀਆਂ ਵਾਲੇ ਹੀ ਆ।
ਆਪਣਾ ਹੈਗਾ ਪਿਛੋਕੜ ਮਹਾਰਾਣਾ ਪ੍ਰਤਾਪ ਦਾ। ਮਹਾਰਾਣਾ ਪ੍ਰਤਾਪ ਨੇ ਇਹ ਗੱਲ ਕਹਿਤੀ ਸੀ, ਉਹਦਾ ਰਾਜਸਥਾਨ ਦੇ ਵਿੱਚ ਰਾਜ ਸੀ ਤੇ ਉਹਨੇ ਕਹਿਣਾ ਵੀ ਮੈਂ ਖਨੀ ਕਿ ਉਹਦਾ ਰਾਜ ਖੁੱਸ ਗਿਆ, ਪਤਾ ਨਹੀਂ ਕੀ ਹੋ ਗਿਆ, ਲੜਾਈ ਹੋ ਗਈ। ਕਹਿੰਦਾ ਜਿੰਨਾ ਚਿਰ ਮੈਂ ਰਾਜ ਤੇ ਨਹੀਂ ਬਹਿੰਦਾ, ਮੈਂ ਅੰਦਰ ਨਹੀਂ ਪੈਣਾ। ਫਿਰ ਉਹ ਬਾਹਰ ਹੀ ਪਿਆ। ਤੇ ਨਾਲ ਆਪਾਂ ਆਪਣਾ ਜਿਹੜਾ ਪਹਿਰਾਵਾ ਗੱਡੀਆਂ ਵਾਲਾ, ਆਪਣਾ ਪਹਿਰਾਵਾ ਪਹਿਲਾਂ ਉਹ ਸੀ।
ਹਾਂ, ਗੱਡੀਆਂ ਵਾਲਾ।
ਆਪਣੇ ਹੁੰਦੇ ਨਾ ਬੁੜ੍ਹਿਆਂ ਦੇ ਚਾਦਰੇ ਤੇ ਨੀਵੇਂ ਝੱਗੇ, ਠੀਕ ਹੈ ਨਾ? ਉਸ ਤੋਂ ਬਾਅਦ ਹੌਲੀ ਹੌਲੀ ਘਟਦੇ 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 ਹੁਣ ਪੈਂਟ ਕਮੀਜ਼ਾਂ ਤੇ ਆ ਗਏ।
ਮੇਰੇ ਵੇਲੇ ਚਾਦਰੇ ਹੀ ਬੰਨ੍ਹਦੇ ਰਹੇ, ਹਾਂ।
ਪੈਂਟ ਕਮੀਜ਼ ਆ ਜਿਹੜਾ, ਇਹ ਪੰਜਾਬ ਦਾ ਪਹਿਰਾਵਾ ਨਹੀਂ, ਇਹ ਬਾਹਰਲੀ ਪਤਲੂਨ ਆ, ਬਾਹਰਲੀ ਕੈਨੇਡਾ ਅਮਰੀਕਾ ਦੀ, ਆਪਣੀ ਨਹੀਂ। ਆਪਣਾ ਤਾਂ ਝੱਗਾ ਹੁੰਦਾ ਲੰਮਾ, ਥੱਲੇ ਚਾਦਰਾ, ਜੁੱਤੀ ਕੱਢਵੀਂ ਤੇ ਤੁਰਲੇ ਵਾਲੀ ਪੱਗ ਲੜ ਛੱਡਵੀਂ।
ਚਾਦਰੀ ਹੁੰਦੀ।
ਲੜ ਛੱਡਦੇ ਰਹੇ ਹੁਣ ਤੱਕ ਮੈਂ ਵੀ।
ਹਾਂ, ਹੁਣ ਆਹ ਬਾਪੂ ਆ ਕਿਹੜਾ ਇੰਟਰਵਿਊ ਦਿੰਦਾ ਹੁੰਦਾ, ਕੀ ਬਖਤੌਰ ਖਨੀ ਕੀ ਨਾਂ ਉਹਦਾ ਯਾਰ, ਬਲਕੌਰ ਖਨੀ ਕੀ ਆ।
ਹਾਂ।
ਉਹ ਹਲੇ ਚਾਦਰੇ ਨਾਲ ਹੀ ਪੜ੍ਹਿਆ ਉਹ, ਅੱਜ ਵੀ ਚਾਦਰਾ ਬੰਨ੍ਹਦਾ ਉਹ।
ਮੱਘਰ, ਮੱਘਰ।
ਮੱਘਰ ਨਹੀਂ, ਬਖਤੌਰ ਆ ਉਹਦਾ ਨਾਂ, ਬਲਕੌਰ ਖਨੀ ਕੀ ਬਲਕੌਰ ਐਂ ਜਿਹਾ ਉਹਦਾ ਨਾਂ। ਉਹਦੀ ਇੰਟਰਵਿਊ ਹੁੰਦੀ ਤੇ ਉਹ ਚਾਦਰਾ ਬੰਨ੍ਹ ਕੇ ਹੀ ਪੜ੍ਹਿਆ।
ਠੀਕ ਆ।
ਉਹ ਕਹਿੰਦਾ, ਮੈਂ ਉਹਨੂੰ ਕਿਹਾ, ਉਹ ਕਹਿੰਦੇ ਵੀ ਤੂੰ ਚਾਦਰਾ ਨਹੀਂ ਬੰਨ੍ਹ ਕੇ ਆਉਣਾ ਸਕੂਲ 'ਚ। ਕਹਿੰਦਾ ਕਿਉਂ? ਕਹਿੰਦਾ ਸਾਡਾ ਪਹਿਰਾਵਾ ਦਾ ਪੰਜਾਬ ਦਾ ਸਾਡੇ ਦਾ ਪਹਿਰਾਵਾ ਇਹ, ਜਿਹੜੀ ਆ ਤੁਹਾਡੀ ਪਲਤੂਨ ਆ ਤੇ ਕੋਟ ਪਾਏ ਆ ਨਾ, ਇਹ ਤੁਹਾਡਾ ਅਮਰੀਕਾ ਕੈਨੇਡਾ, ਲੈ ਜਾਓ ਉੱਥੇ ਆਪਦਾ। ਮੈਂ ਚਾਦਰੇ 'ਚ ਆਊਂ, ਲਿਖਤ ਹੋਈ ਵੀ ਆਪਣੀ ਪੰਜਾਬ ਦੀ ਵੀ ਸਾਡਾ ਪਹਿਰਾਵਾ ਇਹ ਹੈ।
ਹਾਂ।
ਆਪਣਾ ਚਾਦਰਾ ਲੁਹਾ ਨਹੀਂ ਸਕਦਾ ਕੋਈ।
ਅੱਛਾ, ਅੱਛਾ।
ਸਾਡਾ ਬਜ਼ੁਰਗ ਕੈਨੇਡਾ 'ਚ ਬੰਨ੍ਹ ਕੇ ਗਿਆ ਤੇ ਲਾਹਿਆ ਨਹੀਂ ਉਹਨਾਂ ਨੇ, ਜਾਂ ਐਂ ਨਹੀਂ ਕਿਹਾ ਵੀ ਬਾਈ ਨੂੰ ਬਾਪੂ ਲਾਹ, ਨਾ, ਉਵੇਂ ਗਿਆ ਪਾ ਕੇ, ਸੁੱਤੂ ਨਹੀਂ ਪਾਇਆ ਉਹਨੇ।
ਚਾਦਰਾ ਬੰਨ੍ਹ ਕੇ ਗਿਆ।
ਮੈਨੂੰ ਸਾਰੀ ਉਮਰ ਹੀ ਨਹੀਂ ਪਾਇਆ।
ਨਾ, ਜਮਾਂ ਹੀ ਨਹੀਂ ਪਾਇਆ।
ਮੇਰੇ ਬਾਬੇ ਨੇ ਪਾਇਆ
ਹਾਂ, ਨਾ ਤੇਰੇ ਬਾਬੇ ਨੇ ਪਾਇਆ ਸੀ।
ਉਹਨੇ ਵੀ ਨਹੀਂ ਪਾਇਆ।
ਇਹ ਵੀ ਧੋਤੀ ਜਿਹੀ ਬੰਨ੍ਹਦਾ ਹੁੰਦਾ ਸੀ।
ਆਹੋ, ਆਹੋ, ਉੱਚੀ ਜਿਹੀ ਧੋਤੀ, ਉੱਚੀ ਜਿਹੀ ਬੰਨ੍ਹ ਲੈਣੀ।
ਬਾਪੂ ਸਾਡਾ ਕੈਨੇਡਾ 'ਚ ਆਇਆ, ਪਰ ਚਾਦਰਾ ਨਹੀਂ ਲਾਹਿਆ। ਸਾਰੇ ਉੱਥੇ ਹੱਸਣ ਸਾਰੇ ਆਪਣੇ ਪੰਮੇ ਹੋਣੀਂ, ਮੇਰੀ ਭੂਆ ਦੇ ਮੁੰਡੇ, ਵੀ ਮਾਮਾ ਤਾਂ ਤੂੰ ਕਮਾਲ ਹੀ ਕਰਤੀ। ਉਹ ਕਹਿੰਦਾ ਵੀ ਨਾ ਮੈਨੂੰ ਕਿਸੇ ਨੇ ਕੁਛ ਕਿਹਾ ਤੇ ਨਾ ਮੈਂ ਤੇ ਤੁਰਲੇ ਵਾਲੀ ਪਾਣੀ ਲਾੜੀ ਤੋਂ ਛੱਡਿਆ ਪੱਗ।
ਨਾ ਮੈਂ ਕਿਹਾ। ਸਿਆਣਾ।
ਹਾਂ, ਪੂਰੀ ਉਵੇਂ ਰੱਖੀ ਯਾਰ, ਉੱਥੇ ਵੀ ਰੱਖੀ, ਰਾਹ 'ਚ ਵੀ ਰੱਖੀ, ਕੋਈ ਨਹੀਂ ਕਿਸੇ ਨੇ ਕੁਛ ਕਿਹਾ। ਇਹ ਆਪਣੇ ਪਹਿਰਾਵੇ ਆ ਯਾਰ।
ਲਾ ਲਈਏ ਪੂਰਾ ਹੁਣ।
ਹੈਂ?
ਮਾਲ ਲਾ ਲਈਏ ਹੁਣ, ਬਸ ਹੋ ਗਿਆ।
ਲਾ ਲਾ ਲਾ, ਜਾ ਵੜਾ, ਜਾ ਵੜਾ, ਬਸ ਲਿਆ ਫੜਾ ਦੇ ਉਰੇ। ਹੋ ਗਿਆ 20 ਮਿੰਟਾਂ ਦੀ।
ਹੈਂ।
ਬਹੁਤ ਵਧੀਆ ਹੋ ਗਿਆ।
ਬਹੁਤ ਵਧੀਆ।
22 ਮਿੰਟ 13 ਸਕਿੰਟ ਦੀ।